ਆਫਿਸ ਦਾ ਨੰਬਰ ਹੈ, ਸਿੱਧਾ ਮੇਰੇ ਨਾਲ ਤੁਹਾਡੀ ਗੱਲਬਾਤ ਹੋਏਗੀ। ਤਾਂ ਦੋਸਤੋ, ਜਿਹੜਾ ਸਾਡਾ ਅੱਜ ਦਾ ਵਿਚਾਰ ਵਿਮਰਸ਼ ਕਰਾਂਗੇ, ਸਾਡਾ ਜਿਹੜਾ ਅੱਜ ਦਾ ਮੁੱਦਾ ਕਿਸਾਨੀ ਅੰਦੋਲਨ ਨਾਲ ਜੁੜਿਆ ਹੋਇਆ, ਕਿਉਂਕਿ ਕਿਸਾਨੀ ਅੰਦੋਲਨ ਨੂੰ ਤਕਰੀਬਨ ਇੱਕ ਸਾਲ ਤੋਂ ਉੱਪਰ ਸਮਾਂ ਹੋ ਚੁੱਕਿਆ ਹੈ। ਮੈਨੂੰ ਯਾਦ ਹੈ ਕਿ ਮੈਂ ਪਿਛਲੇ ਸਾਲ ਅੱਜ ਦੇ ਦਿਨ ਹੀ ਖਨੌਰੀ ਬਾਰਡਰ ਤੇ ਸੀਗਾ। ਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਹਜੇ ਮੀਟਿੰਗਾਂ ਹੋ ਰਹੀਆਂ ਨੇ, ਬੇਸਿੱਟਾ ਨਿਕਲ ਰਹੀਆਂ ਨੇ, ਕੋਈ ਰਿਜ਼ਲਟ ਨਹੀਂ ਆ ਰਿਹਾ, ਜ਼ੋਰ ਸਾਰਿਆਂ ਪਾਸੋਂ ਲੱਗ ਰਿਹਾ। ਪਰ ਅਸੀਂ ਰੋਜ਼ਾਨਾ ਗੱਲ ਕਰਦੇ ਹਾਂ ਕਿ ਕਿਸਾਨ ਆਗੂਆਂ ਦੇ ਵਿੱਚ ਜਿਹੜੀ ਹੈ ਕਿ ਏਕਤਾ ਨਹੀਂ ਦਿਖਾਈ ਦੇ ਰਹੀ। ਕਿਉਂ ਏਕਤਾ ਨਹੀਂ ਦਿਖਾਈ ਦੇ ਰਹੀ? ਕਿੱਥੇ ਕਿੱਥੇ ਪੈ ਰਿਹਾ ਕਿਸਾਨੀ ਅੰਦੋਲਨ ਦੇ ਵਿੱਚ ਪੜਾਅ 'ਚ ਫਰਕ ਪੈ ਰਿਹਾ ਹੈ? ਤੇ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਜੋ ਕਿ ਇਸ ਅੰਦੋਲਨ ਤੋਂ ਸ਼ੁਰੂ ਤੋਂ ਹੀ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਦੇ ਨੇ, ਪੂਰੀ ਪਲ ਪਲ ਦੀ ਅਪਡੇਟ ਸਾਨੂੰ ਦਿੰਦੇ ਨੇ। ਸ਼ਰਮਾ ਜੀ, ਸਤਿ ਸ੍ਰੀ ਅਕਾਲ ਹੈ ਜੀ। ਸਭ ਤੋਂ ਪਹਿਲਾਂ ਤੁਹਾਨੂੰ ਤੇ ਤੁਹਾਡਾ ਸਵਾਗਤ ਕਰਦਾ ਜੀ ਲਾਈਵ ਪ੍ਰੋਗਰਾਮ ਸ਼ਾਮ ਦੇ ਵਿੱਚ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਸਵਰਨ ਸਿੰਘ ਪੰਧੇਰ ਫਿਰ ਤੋਂ ਸੁਰਖੀਆਂ ਦੇਖੋ, ਫਿਰ ਦੁਬਾਰਾ ਐਲਾਨ ਕਰ ਦਿੱਤਾ ਨਵਾਂ ਇੱਕ।
ਸੋਢੀ ਸਾਹਿਬ, ਬਿਲਕੁਲ ਪੰਧੇਰ ਸਾਹਿਬ ਦਾ ਇੱਕ ਬਿਆਨ ਆਇਆ ਜੀ।
ਜੀ
ਪੰਧੇਰ ਸਾਹਿਬ ਨੇ ਉਸ ਬਿਆਨ ਦੇ ਵਿੱਚ ਨਾ ਤਾਂ ਇਹ ਕਲੀਅਰ ਕੀਤਾ ਵੀ ਬਾਈ ਦੀ ਤਰੀਕ ਦੀ ਮੀਟਿੰਗ ਦੇ ਵਿੱਚ ਹੋਇਆ ਕੀ ਹੈ ਜੀ,
ਜੀ ਸਹੀ ਗੱਲ ਹੈ।
ਇੱਕ ਵੀ ਸ਼ਬਦ ਨਹੀਂ ਬੋਲਿਆ ਗਿਆ।
ਜੀ ਜੀ।
ਦੂਜਾ, ਉਹ ਬਿਆਨ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਤੋਂ ਮੰਗ ਦੀ ਗੱਲ ਕਰ ਰਹੇ ਆ ਜਾਂ ਜਿਹੜਾ ਦੋ ਦਿਨ ਦਾ ਅਜਲਾਸ ਆ ਪੰਜਾਬ ਸਰਕਾਰ ਦਾ, ਉਹਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਜਾਂ ਬਾਰਾਂ ਮੰਗਾਂ ਦੀ ਗੱਲ ਕਰਦੇ ਆ ਜੀ।
ਜੀ ਜੀ, ਹਾਂਜੀ ਹਾਂਜੀ,
ਦੇਖੋ, ਅੱਜ ਤੁਸੀਂ ਮਾਨ ਸਾਹਿਬ ਦੀ ਸਰਕਾਰ ਦੀ ਗੱਲ ਕਰਦੇ ਆ ਜਾਂ ਮਾਨ ਸਾਹਿਬ ਦੀ ਗੱਲ ਕਰਦੇ ਆ, ਅਜਲਾਸ ਦੀ ਗੱਲ ਕਰਦੇ ਆ, ਫਿਰ ਤੁਸੀਂ ਉਸ ਸਮੇਂ ਕਿਉਂ ਕਹਿੰਦੇ ਹੁੰਦੇ ਆ ਜਿਸ ਜਿਸ ਸਮੇਂ ਸੈਂਟਰ ਸਰਕਾਰ ਦੇ ਨਾਲ ਗੱਲਬਾਤ ਕਰਨੀ ਹੁੰਦੀ ਹੈ ਵੀ ਸਾਨੂੰ ਸਰਕਾਰ ਦੀ ਜ਼ਰੂਰਤ ਨਹੀਂ, ਸਾਨੂੰ ਖੇਤੀਬਾੜੀ ਮੰਤਰੀ ਦੀ ਜ਼ਰੂਰਤ ਨਹੀਂ, ਸਾਨੂੰ ਮਾਨ ਸਾਹਿਬ ਦੀ ਜ਼ਰੂਰਤ ਨਹੀਂ ਜੀ।
ਹਾਂ ਸਹੀ ਕਹਿ ਰਹੇ ਤੁਸੀਂ। ਔਰ ਸ਼ਰਮਾ ਜੀ, ਇੱਕ ਗੱਲ ਮੈਂ ਦੇਖੀ, ਜਿਹੜਾ ਅੱਜ ਵੀਡੀਓ ਪਾਇਆ ਗਿਆ ਸਵਰਨ ਸਿੰਘ ਪੰਧੇਰ ਜੀ ਵੱਲੋਂ, ਚਲੋ ਉਹ ਪੰਜਾਬ ਦੇ ਸੀਐਮ ਨੇ, ਬੜੀ ਵੱਡੀ ਪੋਸਟ ਆ ਉਹਨਾਂ ਦੀ, ਅਸੀਂ ਅਸੀਂ ਉਹਨਾਂ ਦੇ ਹੱਕ 'ਚ ਵੀ ਨਹੀਂ, ਅਸੀਂ ਉਹਨਾਂ ਦੇ ਖਿਲਾਫ ਵੀ ਨਹੀਂ, ਪਰ ਜੇਕਰ ਦੇਖਿਆ ਜੇ ਤਾਂ ਹਮੇਸ਼ਾ ਹੀ ਉਹ ਪੰਜਾਬ ਦੇ ਹਿੱਕਾਂ ਹੱਕਾਂ ਲਈ ਕੰਮ ਕਰਦੇ ਆਏ ਨੇ। ਤਾਂ ਇੱਕ ਹੁੰਦਾ ਵੀ ਗੱਲ ਨੂੰ ਮੈਂ ਤੁਹਾਨੂੰ ਕਹਿ ਰਿਹਾ, ਸ਼ਰਮਾ ਜੀ ਤੁਹਾਨੂੰ ਬੇਨਤੀ ਕਰ ਰਿਹਾ, ਸ਼ਰਮਾ ਜੀ ਤੁਸੀਂ ਵੱਡੇ ਹੋ, ਤੁਸੀਂ ਐਵੇਂ ਕਰੋ, ਉਹ ਮੇਰਾ ਪੁੱਛਣਾ ਫਰਜ਼ ਬਣਦਾ। ਪਰ ਜਿਹੜਾ ਅੱਜ ਦਾ ਵੀਡੀਓ ਹੈ, ਇਸ ਦੇ ਵਿੱਚ ਤਾਂ ਸ਼ਰੇਆਮ ਦੇਖਿਆ ਜੇ ਤਾਂ ਇਹ ਤਾਂ ਉਹਨਾਂ ਨੂੰ ਇੱਕ ਨਸੀਹਤਾਂ ਦੇ ਰਹੇ ਨੇ।
ਹਾਂ ਬਿਲਕੁਲ, ਦੇਖੋ ਫਰਕ ਹੁੰਦਾ ਜੀ ਗੱਲ ਕਹਿਣ ਦਾ ਔਰ ਵਿਚਾਰ ਕਰਨ ਦਾ ਜਾਂ ਹੁਕਮ ਦੇਣ ਦਾ ਜਾਂ ਇੱਕ ਸਹਿਮਤੀ ਦਿਖਾਉਣ ਦਾ ਜੀ।
ਜੀ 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 ਸਹੀ ਸਹੀ ਗੱਲ ਹੈ।
ਦੇਖੋ, ਉਹਨਾਂ ਦੀ ਵੀਡੀਓ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਹੈ ਕਿਸਾਨਾਂ ਦੀ, ਗੱਲ ਕੀਤੀ ਹੈ ਬਾਰਾਂ ਮੰਗਾਂ ਦੀ, ਨਾਲ ਇੱਕ ਸ਼ਬਦ ਮਜ਼ਦੂਰ ਵੀ ਜੋੜਿਆ।
ਜੀ, ਹਾਂਜੀ, ਹਾਂ,
ਜਦੋਂ ਅਸੀਂ ਇੱਕ ਲੈਵਲ ਤੇ ਤਾਂ ਲੋਕਾਂ ਨੂੰ ਆਵਾਜ਼ਾਂ ਮਾਰਦੇ ਆਂ ਵੀ ਵੱਧ ਤੋਂ ਵੱਧ ਮਾਤਰਾ ਦੇ ਵਿੱਚ ਆਓ, ਕਿਸਾਨਾਂ ਦੇ ਨਾਲ ਜੁੜੋ, ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਦੀ ਐਮਐਸਪੀ ਦੀ ਗੱਲ ਕਰਨੀ ਹੈ।
ਜੀ,
ਦੂਜੇ ਪਾਸੇ ਤੁਸੀਂ ਇਕੱਲੇ ਕਿਸਾਨਾਂ ਦੀ, ਜਦੋਂ ਅਸੀਂ ਗੱਲ ਕਰਦੇ ਆਂ ਉਦੋਂ ਅਸੀਂ ਇਕੱਲਾ ਆਪਣਾ ਕੈਟਾਗਰੀ ਨੂੰ ਲੈ ਕੇ ਨਹੀਂ ਜੀ ਚੱਲਣਾ।
ਹਾਂ,
ਜੋ ਸਰਕਾਰ ਦੇ ਪ੍ਰਤੀ ਲੋਕਾਂ ਦੀਆਂ ਜ਼ਰੂਰਤਾਂ, ਜ਼ਰੂਰਤਮੰਦਾਂ ਦੀਆਂ ਜ਼ਰੂਰਤਾਂ ਪੂਰੇ ਪੰਜਾਬ 'ਚ, ਅਗਰ ਸੈਂਟਰ 'ਚ ਗੱਲ ਹੁੰਦੀ ਹੈ ਪੂਰੇ ਦੇਸ਼ 'ਚ, ਅਸੀਂ ਸਾਰਾ ਕੈਟਾਗਰੀ ਨੂੰ ਨਾਲ ਲੈ ਕੇ ਚੱਲਣਾ। ਤੁਸੀਂ ਮੈਂ ਮੇਰੀ ਦੇ ਵਿੱਚ ਫਸੇ ਹੋਏ, ਬਿਆਨਾਂ ਦੇ ਵਿੱਚੇ ਪਤਾ ਲੱਗ ਜਾਂਦਾ ਵੀ ਤੁਸੀਂ ਕਿੰਨੀ ਕੁ ਲੋਕਾਂ ਦੀ ਗੱਲ ਕਰਦੇ ਜਾਂ ਕਿੰਨੀ ਕੁ ਆਪਣੀ ਗੱਲ ਕਰ ਰਹੇ ਆ ਜੀ।
ਜੀ।
ਔਰ ਔਰ ਸਭ ਤੋਂ ਵੱਡੀ ਗੱਲ ਹੈ ਪਤਾ ਕਿ ਜਿਵੇਂ ਤੁਸੀਂ ਕਿਹਾ, ਹਾਂ ਮੈਂ ਮੇਰੀ ਹੋ ਰਹੀ ਹੈ, ਉਹ ਇੱਕ ਤਰ੍ਹਾਂ ਯਾਨੀ ਕਿ ਸਲਾਹ ਦੇ ਰਹੇ ਨੇ ਭਗਵੰਤ ਮਾਨ ਜੀ ਨੂੰ, ਜੋ ਕਿ ਸਾਡੇ ਸੀਐਮ ਨੇ, ਉਹਨਾਂ ਨੂੰ ਕਹਿ ਰਹੇ ਨੇ ਵੀ ਜਿਹੜਾ ਇਹ ਫੈਸਲਾ ਦਿੱਤਾ ਗਿਆ ਪੰਜਾਬ ਮੰਡੀਕਰਨ ਦਾ, ਇਹ ਰੱਦ ਕਰਵਾਏ ਸਰਕਾਰ। ਕਹਿੰਦੇ ਵੀ ਜਿਹੜਾ ਪੰਜਾਬ ਸਰਕਾਰ ਦਾ ਦੋ ਦਿਨ ਦਾ ਇਜਲਾਸ ਹੋਣਾ ਸੀ ਅੱਜ ਸਵੇਰੇ, ਉਹ ਉਹ ਰੁਕ ਗਿਆ, ਉਹ ਤੇ ਬਾਅਦ ਚੋਂ ਗੱਲ ਕਰਾਂਗੇ, ਉਹ ਅੱਜ ਹੋ ਹੀ ਨਹੀਂ ਸਕਿਆ, ਤੇ ਉਹਦੇ ਵਿੱਚ ਵਿਚਾਰ ਕਰਨ। ਦੂਜਾ ਨਸ਼ੇ ਤੇ ਸਲਾਹ ਦੇਣ ਲੱਗ ਗਏ ਵੀ ਪੰਜਾਬ ਤੋਂ ਨਸ਼ਾ ਨਹੀਂ ਖਤਮ ਹੋ ਰਿਹਾ, ਹੁਣ ਮਾਨ ਸਾਹਿਬ ਘਰ ਘਰ ਜਾ ਕੇ ਥੋੜਾ ਨਸ਼ਾ ਖਤਮ ਕਰਨਗੇ, ਉਹ ਆਪਣੇ ਤੱਕ ਜਿੰਨਾ ਹੋ ਰਿਹਾ ਕਰ ਰਹੇ ਨੇ। ਫਿਰ ਉਹਨਾਂ ਨੇ ਸਭ ਤੋਂ ਵੱਡਾ ਇੱਕ ਸਵਾਲ ਇਹ ਉਠਾ ਦਿੱਤਾ ਕਿ ਅੱਜ ਦੇਖੋ, ਅੱਜ ਪੰਧੇਰ ਸਾਹਿਬ ਨੂੰ ਨੌਜਵਾਨ ਯਾਦ ਆ ਗਏ ਜਿਹੜੇ ਕਿ ਬਾਹਰੋਂ ਪਰਤੇ ਨੇ ਹੱਥਕੜੀਆਂ ਲਾ ਕੇ, ਬੇੜੀਆਂ ਪਾ ਕੇ, ਅੱਜ ਉਹ ਵੀ ਯਾਦ ਆ ਗਏ, ਅੱਜ ਤੋਂ ਪਹਿਲਾਂ ਕਿਉਂ ਨਹੀਂ ਯਾਦ ਆਏ?
ਹਾਂ ਬਿਲਕੁਲ, ਜਹਾਜ਼ ਕਿਹੜੇ ਅੱਜ ਤੇ ਆ ਰਹੇ ਆ ਜੀ ਉਧਰੋਂ, ਜਿਹੜੇ ਡਿਪੋਰਟ ਵਾਲੀ ਗੱਲ ਕਰਦੇ ਆ ਉਹ ਕਿਹੜੇ ਅੱਜ ਤੋਂ ਹੋ ਰਹੇ ਆ ਜੀ?
ਜੀ ਜੀ ਸਹੀ ਗੱਲ ਹੈ
ਤੁਸੀਂ ਅੱਜ ਦੀ ਜਿਹੜੀ ਵੀਡੀਓ ਤੁਸੀਂ ਪਾਈ ਆ, ਉਸ ਤੋਂ ਪਹਿਲਾਂ ਵਧੀਆ ਵੀਡੀਓ ਜਿਹੜੀਆਂ ਤੁਸੀਂ ਪਾਈਆਂ, ਉਹਦੇ ਵਿੱਚ ਹਮੇਸ਼ਾ ਹੀ ਤੁਸੀਂ ਇੱਕ ਐਦਾਂ ਦਾ ਲੋਕਾਂ ਦੇ ਅੱਗੇ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਹੈ ਜਿੱਦਾਂ ਮੈਂ ਇਸ ਚੀਜ਼ ਨੂੰ ਕਰਾਉਣਾ ਕਰਾਉਣਾ ਚਾਹੁੰਦਾ ਹੋਵਾਂ ਜੀ, ਜਾਂ ਮੇਰੇ ਹਿਸਾਬ ਨਾਲ ਹੋਣੀ ਹੋਵੇ ਜੀ।
ਜੀ।
ਦੇਖੋ, ਇੱਕ ਸਿਸਟਮ ਚੱਲਦਾ ਹੈ ਜੀ, ਸਿਸਟਮ ਸਰਕਾਰ ਦਾ ਸਿਸਟਮ ਚੱਲਦਾ ਹੈ ਜੀ। ਅੱਜ ਉਹੀ ਲੋਕ ਸੀਟਾਂ ਤੇ ਬੈਠ ਕੇ ਕਹਿ ਰਹੇ ਆ ਵੀ ਅਸੀਂ ਲੋਕਾਂ ਤੇ ਉਂਗਲੀਆਂ ਚੁੱਕਦੇ ਸੀ ਜਦੋਂ ਅਸੀਂ ਵਿਰੋਧੀ ਧਿਰ 'ਚ ਸੀਗੇ, ਲੇਕਿਨ ਜਦੋਂ ਸੀਟ ਤੇ ਬੈਠੇ, ਸੀਟ ਤੇ ਬੈਠ ਕੇ ਪਤਾ ਚੱਲਦਾ ਕੰਮ ਕਿੱਦਾਂ ਹੋਣਾ।
ਜੀ।
ਕਹਿਣਾ ਮੈਂ ਇਹ ਚਾਹੁੰਦਾ, ਜਿਹੜੇ ਸਰਕਾਰ ਦੇ ਕੰਮ ਆ, ਸੀਐਮ ਦੇ ਕੰਮ ਆ, ਉਹ ਸੀਐਮਓ ਦਾ ਸੀਐਮ ਦਾ ਪ੍ਰੋਟੋਕੋਲ ਹੁੰਦਾ, ਉਹਦੇ ਹਿਸਾਬ ਨਾਲ ਚੱਲਣਾ ਹੁੰਦਾ। ਹਾਂ, ਜਿਹੜਾ ਕੰਮ ਅਸੀਂ ਮੰਗ ਰੱਖਣੀ ਆ, ਉਹ ਮੰਗ ਰੱਖਣ ਦਾ ਇੱਕ ਤਰੀਕਾ ਹੁੰਦਾ ਜੀ।
ਜੀ ਸ਼ਰਮਾ ਜੀ, ਇੱਕ ਹੋਰ ਅਪਡੇਟ ਆ ਗਈ, ਮੈਂ ਤੁਹਾਡੇ ਨਾਲ ਉਸ ਬਾਰੇ ਗੱਲ ਸਾਂਝੀ ਨਹੀਂ ਕਰ ਸਕਿਆ, ਤੁਹਾਨੂੰ ਵੀਡੀਓ ਸ਼ਾਇਦ ਮਿਲ ਗਈ ਹੋਵੇ ਕਿ ਰਾਜੇਵਾਲ ਸਾਹਿਬ ਦਾ ਵੀ ਇੱਕ ਅੱਜ ਬਿਆਨ ਆ ਗਿਆ ਹੈ। ਹਾਲਾਂਕਿ ਪੰਧੇਰ ਸਾਹਿਬ ਤੋਂ ਬਾਅਦ ਚੋਂ ਆਇਆ ਉਹ। ਰਾਜੇਵਾਲ ਸਾਹਿਬ ਦਾ ਇਹ ਕਹਿਣਾ ਹੈ ਵੀ ਜੋ ਪੰਧੇਰ ਸਾਹਿਬ ਕਹਿ ਰਹੇ ਨੇ, ਕਰ ਰਹੇ ਨੇ, ਉਹ ਠੀਕ ਹੈ। ਕਹਿੰਦੇ ਮੈਂ ਉਹਨਾਂ ਦੇ ਨਾਲ ਖੜਿਆ, ਜੇ ਉਹ ਉਹਨਾਂ ਨਾਲ ਖੜੇ ਨੇ ਤਾਂ ਜਗਜੀਤ ਸਿੰਘ ਡੱਲੇਵਾਲ ਕੀ ਅਲੱਗ ਨੇ?
ਦੇਖੋ, ਇਹ ਰਾਜੇਵਾਲ ਹੋਇਆ, ਚੜੂਨੀ ਹੋਇਆ, ਟਿਕੈਤ ਹੋਇਆ, ਇਹ ਆਪਣੇ ਪੰਧੇਰ ਸਾਹਿਬ ਹੋਏ, ਇਹ ਕਿਤੇ ਨਾ ਕਿਤੇ ਹਮੇਸ਼ਾ ਹੀ ਜਿਹੜੇ ਡੱਲੇਵਾਲ ਸਾਹਿਬ ਹੈ ਉਹਨਾਂ ਤੋਂ ਹਟ ਕੇ ਹੀ ਗੱਲ ਕਰਦੇ ਆ ਜੀ। ਅਗਰ ਪੰਧੇਰ ਸਾਹਿਬ ਨਾਲ ਵੀ ਜਾਂਦੇ ਆ ਇਹਨਾਂ ਦੇ, ਤਦ ਵੀ ਕਿਤੇ ਨਾ ਕਿਤੇ ਉਹਨਾਂ ਦੀ ਗੱਲਾਂ ਬਾਤਾਂ ਹੁੰਦੀਆਂ। ਜਾਂ ਜਿਵੇਂ ਸੈਂਟਰ ਸਰਕਾਰ ਦਾ ਖਨੌਰੀ ਦੇ ਵਿੱਚ ਟੀਮ ਆਈ ਸੀਗੀ, ਗੱਲਬਾਤ ਕਰਕੇ ਗਈ ਸੀਗੀ, ਪਹਿਲੀ ਤਰੀਕ ਦੇ ਕੇ ਗਈ ਸੀ, ਪਹਿਲੀ ਮਿਲਣ ਦੀ ਤਰੀਕ ਦੇ ਕੇ ਗਈ ਸੀਗੀ।
ਜੀ
ਉਹਦੇ ਵਿੱਚ ਵੀ ਮਿਲਣ ਤੋਂ ਬਾਅਦ ਕਿਤੇ ਨਾ ਕਿਤੇ ਨਾਰਾਜ਼ਗੀ ਜਤਾਈ ਗਈ ਹੈ, ਕਿਤੇ ਨਾ ਕਿਤੇ ਆਪਣੇ ਸ਼ਬਦਾਂ ਦੇ ਵਿੱਚ ਤੋੜ ਮਰੋੜ ਕਰਕੇ ਮਤਲਬ ਉਸ ਚੀਜ਼ ਨੂੰ ਸਾਈਡ ਤੇ ਲਿਜਾਇਆ ਗਿਆ ਵੀ ਹਾਂ ਮੇਰਾ ਅਲੱਗ ਰਸਤਾ, ਤੁਹਾਡਾ ਅਲੱਗ ਰਸਤਾ ਹੈ। ਦੇਖੋ, ਇਹ ਨਾਮ ਸਿਰਫ ਇੱਕ ਨਾਮ ਹੀ ਰਹਿ ਗਏ ਆ, ਇਹਨਾਂ ਨਾਮਾਂ ਦੇ ਕਰਕੇ ਹੀ ਜਿਹੜਾ ਪਹਿਲਾ ਸੰਘਰਸ਼ ਸਾਡਾ ਖਰਾਬ ਹੋਇਆ। ਵਿਚਲੀ ਗੱਲ ਅਸੀਂ ਨਹੀਂ ਕਹਿੰਦੇ ਸਾਡੇ ਕੋਲ ਪ੍ਰੂਫ ਨਹੀਂ ਜੀ, ਅਸੀਂ ਕਿਸੇ ਤੇ ਉਂਗਲੀ ਨਹੀਂ ਚੁੱਕਦੇ, ਲੇਕਿਨ ਉਹ ਧਰਮਾ ਧਰਨਾ ਸਫਲ ਰਹਿਣਾ ਜਾਂ ਉਹ ਧਰਨੇ ਤੇ ਸਹੀ ਤਰੀਕੇ ਨਾਲ ਸਰਕਾਰ ਨੇ ਉਸ ਚੀਜ਼ ਤੇ ਗੌਰ ਕਰਕੇ ਉਸ ਚੀਜ਼ ਨੂੰ ਪੱਕਾ ਠੱਪਾ ਲਾ ਕੇ ਉਸ ਚੀਜ਼ ਤੇ ਅਮਲ ਨਹੀਂ ਕੀਤਾ, ਉਸ ਚੀਜ਼ ਦਾ ਜਿਹੜਾ ਖਾਮਿਆਜ਼ਾ ਕਿਤੇ ਨਾ ਕਿਤੇ ਇਹਨਾਂ ਲੋਕਾਂ ਕਰਕੇ ਭੁਗਤਣਾ ਪੈ ਰਿਹਾ ਜੀ।
ਜੀ
ਪੂਰੇ ਦੇਸ਼ ਜਾਂ ਪੂਰੇ ਪੰਜਾਬ ਦੇ ਜਿਹੜੇ ਲੋਕ, ਪੰਜਾਬ ਦੇ ਇਸ ਕਰਕੇ ਕਹਿੰਦੇ ਕਿਉਂਕਿ ਸ਼ਹਾਦਤਾਂ ਪੰਜਾਬ 'ਚ ਹੋ ਰਹੀਆਂ ਨੇ ਇਹਨਾਂ ਵਿਸ਼ਿਆਂ 'ਚ ਜੀ।
ਜੀ ਸ਼ਰਮਾ ਜੀ, ਮੈਂ ਤਾਂ ਕਹਿਣਾ, ਦੇਖੋ ਤੁਸੀਂ ਵੀ ਪੱਤਰਕਾਰ ਹੋ, ਤੁਸੀਂ ਵੀ ਕਾਫੀ ਸਮਾਂ ਆਪਣਾ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਬਤੀਤ ਕੀਤਾ ਹੈ। ਮੈਂ ਤੁਹਾਨੂੰ ਦੱਸ ਦਿੰਦਾ ਕਿ ਅੱਜ ਮੈਨੂੰ ਪੂਰਾ ਸਾਲ ਹੋ ਗਿਆ, ਅੱਜ ਮੈंने ਮੇਰੇ ਕੋਲ ਆਪਣੀ ਪੁਰਾਣੀ ਵੀਡੀਓ ਆ ਗਈ ਸੀ। ਅੱਜ ਦੇ ਦਿਨ ਪਿਛਲੇ ਸਾਲ ਮੈਂ ਖਨੌਰੀ ਬਾਰਡਰ ਤੋਂ ਲਾਈਵ ਬੋਲ ਰਿਹਾ ਸੀ, ਜਿਵੇਂ ਹੁਣ ਸਟੂਡੀਓ ਤੋਂ ਬੋਲ ਰਿਹਾ।
ਮਾਫੀ ਚਾਹੁੰਦਾ ਸ਼ਰਮਾ ਜੀ, ਮੈਨੂੰ ਦੁੱਖ ਹੁੰਦਾ ਕਿ ਦੇਖੋ ਪਤਾ ਕੀ ਹੈ, ਉੱਥੇ ਅਸੀਂ ਜਾਂਦੇ ਹਾਂ ਮੀਡੀਆ ਵਾਲੇ, ਸਾਨੂੰ ਗੋਦੀ ਮੀਡੀਆ ਤੱਕ ਕਿਹਾ ਜਾਂਦਾ, ਸਾਨੂੰ ਸਾਹਮਣਾ ਕਰਨਾ ਕਰਨਾ ਪੈਂਦਾ ਕਿਸਾਨਾਂ ਦਾ। ਹਲੇ ਕਿ ਅਸੀਂ ਕਿਸਾਨਾਂ ਦੇ ਹਰ ਵਾਰ ਹੱਕ 'ਚ ਬੋਲੇ ਹਾਂ, ਅਸੀਂ ਤਾਂ ਬੋਲਦੇ ਹਾਂ, ਸਾਨੂੰ ਤਾਂ ਇਹ ਗੱਲ ਦਾ ਪਤਾ ਹੈ ਕਿ ਇਹਦੇ ਇਹ ਜਿਹੜਾ ਮੁੱਦਾ ਹੈ, ਇਹਦੇ 'ਚ ਪੂਰੇ ਭਾਰਤ ਦੇ ਇੱਕ ਇੱਕ ਘਰ ਦਾ, ਇੱਕ ਇੱਕ ਬੱਚੇ ਦਾ ਫਾਇਦਾ ਹੈ। ਇਕੱਲੇ ਇੱਕ ਘਰ ਦਾ ਡੱਲੇਵਾਲ ਦਾ ਫਾਇਦਾ ਨਹੀਂ ਹੋਣਾ, ਇਕੱਲੇ ਪੰਧੇਰ ਸਾਹਿਬ ਨੇ ਨਹੀਂ ਕੁਝ ਕਰਨ ਕਰ ਸਕਣਾ। ਪਰ ਇਹ ਲੋਕ ਦੇਖੋ ਪਹਿਲਾਂ ਇਕੱਠੇ ਹੋ ਗਏ, ਪਹਿਲਾਂ ਡੱਲੇਵਾਲ ਨੂੰ ਬਿਠਾਤਾ, ਹਾਂਜੀ ਤੁਹਾਡੇ ਨਾਲ ਆ। ਅੱਜ ਕਿੰਨੇ ਦਿਨ ਹੋ ਗਏ ਉਹ ਬੰਦਾ ਮਰਨ ਵਰਤੇ ਬੈਠਾ ਹੈ, ਕੈਂਸਰ ਦੀ ਬਿਮਾਰੀ ਤੱਕ ਹੈ ਉਸ ਬੰਦੇ ਨੂੰ, ਔਰ ਪਾਣੀ ਤੋਂ ਬਗੈਰ ਰਹਿ ਰਿਹਾ ਉਹ ਬੰਦਾ, ਫਿਰ ਤੁਸੀਂ ਉਸ ਬੰਦੇ ਨੂੰ ਧੋਖਾ ਕਿਉਂ ਦਿੱਤਾ?
ਦੇਖੋ, ਕਈ ਲੋਕ ਧਰਨੇ ਦੇ ਵਿੱਚ ਇਦਾਂ ਦੇ ਗਏ ਵੇ ਹੁੰਦੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਮਕਸਦ ਕਿਆ, ਮਤਲਬ ਕਿਆ।
ਜੀ।
ਇੱਕ ਡਾਕਟਰ ਬਖਸ਼ੀਸ਼ ਹੈ ਜੀ, ਰਿਪੋਰਟਰ, ਪੱਤਰਕਾਰ, ਉਹ ਬਹੁਤ ਮਤਲਬ ਜਿਹੜਾ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦਾ ਬੰਦਾ, ਉਹ ਸੱਚਾਈ ਹਰੇਕ ਚੈਨਲ ਸੱਚਾਈ ਦਿਖਾਉਣ ਦੀ ਕੋਸ਼ਿਸ਼ ਕਰਦਾ ਜਿਹੜਾ ਸੱਚੇ ਦੇ ਰਸਤੇ ਤੇ ਚੱਲੂਗਾ ਜੀ।
ਹਾਂਜੀ, ਜੀ।
ਖਨੌਰੀ ਦੇ ਵਿੱਚ ਉਹਦੇ ਨਾਲ ਇੱਕ ਦੇਖੋ ਘਟਨਾ ਵਾਪਰੀ ਸੀਗੀ, ਉਹ ਕਿਸੇ ਬੰਦੇ ਤੋਂ ਪੁੱਛ ਰਿਹਾ ਸੀਗਾ ਧਰਨੇ ਦੇ ਮਸਲੇ ਦੇ ਵਿੱਚ ਕੋਈ ਸਵਾਲ ਜਵਾਬ ਕਰ ਰਿਹਾ ਸੀਗਾ ਕੋਈ ਜਥੇਬੰਦੀ ਦਾ ਬੰਦਾ ਆਇਆ, ਪਤਾ ਨਹੀਂ ਕਿਹੜੇ ਜਥੇਬੰਦੀ ਦਾ ਸੀ, ਇਹ ਨਹੀਂ ਕਹਿੰਦੇ ਵੀ ਡੱਲੇਵਾਲ ਸਾਹਿਬ ਦੀ ਜਥੇਬੰਦੀ ਦਾ ਸੀ, ਉੱਥੇ ਹੋਰ ਜਥੇਬੰਦੀਆਂ ਵੀ ਸੀਗੀਆਂ ਖਨੌਰੀ ਦੇ ਵਿੱਚ।
ਜੀ। ਜੀ ਜੀ।
ਤਾਂ ਉਹ ਬੰਦਾ ਸਵਾਲ ਜਵਾਬ ਕਰਨ ਤੋਂ ਰੋਕ ਰਿਹਾ। ਉਹ ਬੰਦਾ ਇਹ ਕਹਿ ਰਿਹਾ ਪੱਤਰਕਾਰ ਨੂੰ ਵੀ ਜਿਹੜੇ ਬੰਦੇ ਨੂੰ ਤੂੰ ਸਵਾਲ ਪੁੱਛਦਾ ਉਹਨੂੰ ਤਾਂ ਇਹੀ ਨਹੀਂ ਪਤਾ ਵੀ ਧਰ ਧਰਨੇ ਦਾ ਮਤਲਬ ਕਿਆ, ਧਰ ਇੱਥੇ ਹੋਣਾ ਕਿਆ ਜਾਂ ਹੋ ਕਿਆ ਰਿਹਾ ਜੀ। ਦੇਖੋ, ਤੁਸੀਂ ਪੱਤਰਕਾਰ ਨਾਲ ਇਹ ਗੱਲ ਕਰ ਰਹੇ ਹੋ, ਜੇ ਬੰਦੇ ਨੂੰ ਧਰਨੇ ਦਾ ਮਤਲਬ ਹੀ ਨਹੀਂ ਪਤਾ ਫਿਰ ਬੰਦੇ ਨੂੰ ਧਰਨੇ 'ਚ ਬਿਠਾਉਣ ਦਾ ਫਾਇਦਾ ਕੀ ਹੈ ਜੀ? ਪਹਿਲੀ ਗੱਲ ਤਾਂ ਇਹ ਹੈ।
ਸਹੀ ਹੈ
ਦੂਜੀ ਗੱਲ, ਅਗਰ ਮੀਡੀਆ ਬੋਲਣਾ ਚਾਹੁੰਦਾ, ਉਹ ਬਾਰ-ਬਾਰ ਕਹਿ ਰਿਹਾ ਪੱਤਰਕਾਰ ਡਾਕਟਰ ਬਖਸ਼ੀਸ਼ ਬਾਰ-ਬਾਰ ਕਹਿ ਰਿਹਾ ਵੀ ਮੈਂ ਕਿਸਾਨਾਂ ਤੇ ਉਲਟ ਨਹੀਂ ਦਿਖਾ ਰਿਹਾ, ਮੈਂ ਇੱਥੋਂ ਦੀ ਸੱਚਾਈ ਸਰਕਾਰਾਂ ਤੱਕ ਪਹੁੰਚਾਉਣੀ ਚਾਹੁੰਦਾ ਵੀ ਤੁਹਾਡੇ ਵਿੱਚ ਕਿਆ ਗੱਲਬਾਤ ਹੋ ਰਹੀ ਹੈ ਜਾਂ ਅੱਗੇ ਨੂੰ ਤੁਹਾਡੇ ਕਿਆ ਪ੍ਰੋਗਰਾਮ ਲਿਖੇ ਜਾ ਰਹੇ, ਸਾਡੇ ਸਰਕਾਰਾਂ ਤੱਕ ਸਾਡੇ ਜਰੀਏ ਤੁਹਾਡੇ ਜਿਹੜੇ ਆਏ ਕਿਤੇ ਨਾ ਕਿਤੇ ਪ੍ਰੋਗਰਾਮ ਆ ਸਰਕਾਰਾਂ ਤੱਕ ਜਾਣੇ ਆ ਜੀ। ਲੇਕਿਨ ਕਿਤੇ ਨਾ ਕਿਤੇ ਉਹਨਾਂ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਹਾਲਾਂਕਿ ਮੈਂ ਸਪੋਰਟਰ ਜਾਂ ਵਿਰੋਧਤਾ ਨਹੀਂ ਕਰਦਾ ਡਾਕਟਰ ਬਖਸ਼ੀਸ਼ ਦੀ, ਲੇਕਿਨ ਕਿਤੇ ਨਾ ਕਿਤੇ ਮੀਡੀਆ ਨੂੰ ਸਹੀ ਤਰੀਕੇ ਨਾਲ ਕੰਮ ਕਰਨ ਕਰਨ ਵੀ ਨਹੀਂ ਦਿੱਤਾ ਜਾਂਦਾ ਜੀ।
ਸ਼ਰਮਾ ਜੀ, ਹੁਣ ਇਹ ਦੇਖੋ ਨਵਾਂ ਇੱਕ ਸ਼ੋਸ਼ਾ ਛੱਡ ਦਿੱਤਾ ਗਿਆ, ਔਰ ਦੇਖੋ ਆਂਦਾ ਵੀ ਇਹ ਸਿਰਫ ਦੋ ਤਿੰਨ ਬੰਦਿਆਂ ਵੱਲੋਂ ਹੈ, ਜਾਂ ਤਾਂ ਪੰਧੇਰ ਸਾਹਿਬ ਅੱਗੇ ਆ ਜਾਂਦੇ ਆ ਜਾਂ ਫਿਰ ਰਾਜੇਵਾਲ ਸਾਹਿਬ। ਹਾਲਾਂਕਿ ਰਾਜੇਵਾਲ ਦਾ ਉਹ ਵੀਡੀਓ ਕੁਝ ਲੋਕਾਂ ਨੇ ਦੇਖਿਆ ਹੋਏਗਾ, ਉਹ ਮੈਂ ਸ਼ਾਮ ਨੂੰ ਚਲਾ ਕੇ ਜਾਵਾਂਗਾ ਕਿਉਂਕਿ ਮੈਂ ਡਾਊਨਲੋਡ ਕਰ ਲਿਆ। ਪਰ ਗੱਲ ਇਹ ਹੈ ਨਾ ਕਿ ਦੇਖੋ ਕਾਫੀ ਸਮੇਂ ਹੋ ਗਿਆ ਧਰਨਾ ਲੱਗੇ ਨੂੰ, ਜਿਵੇਂ ਤੁਸੀਂ ਕਿਹਾ ਵੀ ਹਾਂ ਡਾਕਟਰ ਬਖਸ਼ੀਸ਼ ਬੜੇ ਵਧੀਆ ਮੇਰੇ ਮਿੱਤਰ ਵੀ ਨੇ, ਪੱਤਰਕਾਰ ਨੇ ਉਹ, ਹੁਣ ਉਹ ਇਸ ਸਮੇਂ ਦੈਨਿਕ ਭਾਸਕਰ 'ਚ ਨੇ। ਤੇ ਮੈਂ ਦੱਸ ਦਿੰਦਾ, ਸ਼ੰਭੂ ਬਾਰਡਰ ਤੇ ਪਿਛਲੇ ਸਾਲ ਜਦੋਂ ਮੈਂ ਗਿਆ ਸੀ, ਮੈਨੂੰ ਵੀ ਲੋਕਾਂ ਦਾ ਸਾਹਮਣਾ ਕਰਨਾ ਪਿਆ, ਤਾਂ ਮੈਂ ਫਿਰ ਅਖੀਰ ਇਹ ਕਹਿ ਕੇ ਉੱਥੋਂ ਆਪਣੀ ਜਾਨ ਬਚਾਈ ਸੀ, ਮੈਂ ਕਿਹਾ ਮੈਂ ਵੀਰੇ ਤੁਹਾਡੇ ਹੱਕ 'ਚ ਖਬਰ ਲਾ ਰਿਹਾ, ਮੈਂ ਕੋਈ ਗੋਦੀ ਮੀਡੀਆ ਨਹੀਂ ਹੈਗਾ। ਔਰ ਸਭ ਤੋਂ ਵੱਡੀ ਹੈਰਾਨਗੀ ਇਸ ਗੱਲ ਦੀ ਹੁੰਦੀ ਹੈ ਸ਼ਰਮਾ ਜੀ ਕਿ ਸਾਨੂੰ ਮਿਲਦਾ ਕੁਝ ਨਹੀਂ, ਸਾਨੂੰ ਸਾਰੀਆਂ ਫ੍ਰੀ 'ਚ ਗਾਲਾਂ ਸੁਣਨ ਨੂੰ ਮਿਲਦੀਆਂ, ਔਰ ਮੈਨੂੰ ਘੱਟੋ ਘੱਟ ਪੰਦਰਾਂ ਵੀਹ ਕਿਲੋਮੀਟਰ ਰਾਜਪੁਰੇ ਦੇ ਕੋਲ ਆ ਕੇ ਉਹ ਵੀਡੀਓ ਚੈਨਲ ਨੂੰ ਭੇਜਣੇ ਪੈਂਦੇ ਚਲਾਉਣ ਲਈ। ਦੇਖੋ ਫੇਰ ਸਾਡੇ ਨਾਲ ਐਵੇਂ ਦਾ ਦੁਰਵਿਵਹਾਰ ਕੀਤਾ ਜਾਂਦਾ ਸੀ।
ਦੇਖੋ ਸੋਢੀ ਸਾਹਿਬ, ਮੀਡੀਆ ਨੂੰ ਕਿਹਾ ਜਾਂਦਾ ਹੈ ਵੀ ਗੋਦੀ ਮੀਡੀਆ ਬਾਕੀ ਕਿਹਾ ਜਾਂਦਾ ਇੱਥੇ ਰਾਜਨੀਤਿਕ ਬੰਦਾ ਨਾ ਆਵੇ ਜੀ, ਫਲਾਣੀ ਪਾਰਟੀ ਦਾ ਨਾ ਆਵੇ।
ਜੀ, ਜੀ ਜੀ
ਜਿਹੜੇ ਕਿਸਾਨ ਪ੍ਰਧਾਨ ਹੋ ਕੇ ਕਿਸਾਨ ਜਥੇਬੰਦੀਆਂ ਦੇ ਵਿੱਚ ਮਿਲ ਕੇ ਸਰਕਾਰਾਂ ਦੇ ਕੋਲ ਜਿਹੜੇ ਆਪਣੀਆਂ ਗੱਲਾਂ ਬਾਤਾਂ ਪਾਸ ਕਰਨ ਲੱਗ ਜਾਂਦੇ, ਉਹਨਾਂ ਦੇ ਥਰੂ ਵਿਕ ਜਾਂਦੇ, ਉਹਨਾਂ ਨੂੰ ਖਰੀਦ ਲਿਆ ਜਾਂਦਾ, ਉਹਨਾਂ ਨੂੰ ਕੌਣ ਰੋਕੂਗਾ ਜੀ? ਉਹਨਾਂ ਨੂੰ ਕੌਣ ਪਛਾਣੂਗਾ? ਐਦਾਂ ਦੇ ਲੋਕ ਹੀ ਮੋਰਚੇ ਨੂੰ ਖਰਾਬ ਕਰਕੇ ਗਏ ਆ ਜਾਂ ਕਰਦੇ ਆ। ਕੁਝ ਜਥੇਬੰਦੀਆਂ ਦੇ ਬੰਦੇ ਵਿਚਲੇ ਮਿਲ ਜਾਂਦੇ ਆ, ਉਹ ਉਹ ਤਾਂ ਦਿਖਦੇ ਨਹੀਂ ਜੀ ਵੀ ਕੌਣ ਖਰਾਬ ਕਰ ਰਿਹਾ। ਮੀਡੀਆ ਤੇ ਉਂਗਲੀ ਚੁੱਕਣੀ ਜਾਂ ਕਿਸੇ ਰਾਜਨੀਤਿਕ ਬੰਦੇ ਤੇ ਉਂਗਲੀ ਚੁੱਕਣੀ, ਇਹ ਇਹ ਜਥੇਬੰਦੀਆਂ ਕਿਤੇ ਨਾ ਕਿਤੇ ਕਹਿ ਦਿੰਦੀਆਂ। ਅਸੀਂ ਇਹ ਨਹੀਂ ਕਹਿੰਦੇ ਵੀ ਜਥੇਬੰਦੀਆਂ ਗਲਤ ਕਰ ਰਹੀਆਂ ਜਾਂ ਠੀਕ ਕਰ ਰਹੀਆਂ, ਲੇਕਿਨ ਚਾਹੇ ਕੋਈ ਕਿਸੇ ਵੀ ਪਾਰਟੀ ਦਾ ਬੰਦਾ ਅਗਰ ਸਪੋਰਟ ਦੇ ਵਿੱਚ ਆ ਰਿਹਾ, ਸਾਡੀ ਮਦਦ ਦੇ ਵਿੱਚ ਆ ਰਿਹਾ, ਤਾਂ ਉਹਨੂੰ ਐਂਟਰੀ ਹੋਣੀ ਚਾਹੀਦੀ ਹੈ। ਲੇਕਿਨ ਉੱਥੇ ਵੀ ਤੇਰ ਮੇਰ ਹੋਣ ਲੱਗ ਜਾਂਦੀ ਹੈ, ਇਹ ਕਾਂਗਰਸੀ ਹੈ, ਅਕਾਲੀ ਹੈ। ਜੇ ਤੁਸੀਂ ਇੱਕ ਮੰਚ ਤੇ ਪੂਰੇ ਦੇਸ਼ ਵਾਸਤੇ ਕਿਸੇ ਮਸਲੇ ਤੇ ਬੈਠੇ ਆ, ਫਿਰ ਉੱਥੇ ਤਾਂ ਤੇਰ ਮੇਰ ਦਾ ਮਤਲਬ ਹੀ ਨਹੀਂ ਜੀ।
ਮੈਂ ਕਰਦਾ ਸ਼ਰਮਾ ਜੀ, ਇੱਕ ਅਪਡੇਟ ਆ ਗਈ ਹੈ ਮੇਰੇ ਕੋਲ। ਤੁਸੀਂ ਕਹਿ ਰਹੇ ਕੱਲ ਦੀ ਅਪਡੇਟ ਹੁਣੇ ਬੜੀ ਔਖੀ ਕੱਢ ਕੱਢ ਕੇ ਲੈਣੇ ਮੇਰੇ ਨਾਲ ਦੇ ਸਹਿਯੋਗੀ। ਕੱਲ ਬਾਰਾਂ ਬਾਰਾਂ ਕਿਸਾਨ ਉੱਥੇ ਆਗੂ ਬੈਠੇ ਸੀ, ਸੁਣ ਲਓ, ਉਹਦੇ ਪੰਧੇਰ ਸਾਹਿਬ ਵੀ ਸੀ, ਡੱਲੇਵਾਲ ਸਾਹਿਬ ਵੀ ਸੀ, ਤੇ ਤਿੰਨ ਦਾ ਨਾਮ ਆ ਰਿਹਾ, ਹੋਰ ਨਾਮ ਨਹੀਂ ਮੇਰੇ ਕੋਲ ਆ ਰਹੇ। ਤੇ ਛੱਬੀ ਤੋਂ ਬਾਅਦ ਦੀ ਰੱਖੀ ਗਈ ਹੈ ਕਿਉਂਕਿ ਸ਼ਿਵਰਾਤਰੀ ਦਾ ਪਵਿੱਤਰ ਤਿਉਹਾਰ ਆ ਰਿਹਾ ਛੱਬੀ ਨੂੰ, ਛੱਬੀ ਤੋਂ ਬਾਅਦ ਦੀ ਮੀਟਿੰਗ ਤੈਅ ਹੋਏਗੀ। ਤੇ ਆਸ਼ਵਾਸਨ ਦਿੱਤਾ ਗਿਆ ਜਿਹੜੇ ਬੰਦੇ ਆਏ ਸੀ ਬੀਜੇਪੀ ਦੇ ਔਰ ਖੇਤੀਬਾੜੀ ਮੰਤਰੀ ਦੇ ਵੱਲੋਂ ਆਸ਼ਵਾਸਨ ਦਿੱਤਾ ਗਿਆ ਕੱਲ ਸਪੈਸ਼ਲ ਡੱਲੇਵਾਲ ਸਾਹਿਬ ਨੂੰ ਵੀ ਠੀਕ ਹੈ, ਤੁਸੀਂ ਆਪਣਾ ਮਰਨ ਵਰਤ ਤੋੜੋ, ਪਰ ਨਹੀਂ ਤੋੜ ਸਕਦੇ ਤਾਂ ਸ਼ਾਂਤੀ ਰੱਖੋ ਬਣਾ ਕੇ, ਵੀ ਮੈਂ ਹੱਲ ਕਰਾਉਣ ਦੀ ਪੂਰੀ ਕੋਸ਼ਿਸ਼ ਕਰ ਰਿਹਾ। ਔਰ ਦੇਖੋ ਉਸ ਤੋਂ ਬਾਅਦ ਪੰਧੇਰ ਸਾਹਿਬ ਦਾ ਅੱਜ ਬਿਆਨ ਆਉਣਾ, ਕੀ ਠੀਕ ਲੱਗਦਾ ਤੁਹਾਨੂੰ?
ਨਹੀਂ, ਫਿਰ ਉਸ ਬਿਆਨ ਦੇ ਵਿੱਚ ਕੱਲ ਦੀ ਮੀਟਿੰਗ ਦਾ ਜ਼ਿਕਰ ਨਹੀਂ ਕਿਉਂ? ਮੈਂ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਹੈ ਨਾ।
ਹਾਂ, ਉਹਨਾਂ ਨੇ ਕੋਈ ਜ਼ਿਕਰ ਨਹੀਂ ਕੀਤਾ।
ਪਰ ਇਹਦਾ ਮਤਲਬ ਤਾਂ ਇਹੀ ਹੋਇਆ ਵੀ ਤੁਸੀਂ ਨਾਲ ਜਾ ਕੇ ਵੀ ਕਿਤੇ ਨਾ ਕਿਤੇ ਤੁਸੀਂ ਵਿਰੋਧਤਾ ਕਰ ਰਹੇ ਹੋ
ਜੀ। ਉਹ ਤਾਂ ਇਹ ਕਹਿ ਰਹੇ, ਕਹਿੰਦੇ ਕਹਿੰਦੇ ਦਿੱਲੀ ਕੂਚ ਕਰ ਰਹੇ ਹਾਂ ਜੀ।
ਹਾਂ, ਮਤਲਬ ਕਹਿਣ ਦਾ ਇਹੀ ਹੈ ਵੀ ਜਿਹੜਾ ਜਿਵੇਂ ਅਸੀਂ ਕਹਿੰਦੇ ਜੇ ਸਪੋਰਟ ਕਰਨੀ ਹੈ ਤਾਂ ਕਿਤੇ ਨਾ ਕਿਤੇ ਸਪੋਰਟ ਸਾਨੂੰ ਅੰਦਰਲੇ ਦਿਲੋਂ ਕਰਨੀ ਚਾਹੀਦੀ ਹੈ, ਨਾ ਕਿ ਅਸੀਂ ਕਹਿਣਾ ਕੁਛ ਆ ਦਿਖਾਉਣਾ ਕੁਛ ਹੋਰ ਹੈ। ਉਹੀ ਗੱਲ ਜਿਹੜੀ ਪੰਧੇਰ ਸਾਹਿਬ ਦੀ, ਦੇਖੋ ਸਾਡੀ ਕੋਈ ਸਪੈਸ਼ਲ ਵਿਰੋਧਤਾ ਤਾਂ ਹੈ ਨਹੀਂ, ਕੋਈ ਅਲੱਗ ਵਿਰੋਧਤਾ ਨਹੀਂ, ਕੋਈ ਸਾਡੀ ਕੋਈ ਡੱਲੇਵਾਲ ਸਾਹਿਬ ਨਾਲ ਮਿੱਤਰਤਾ ਨਹੀਂ, ਇਸ ਤਾਂ ਸਿਰਫ ਜੋ ਕੰਮ ਦੇਖ ਰਹੇ ਆ, ਜੋ ਸਾਨੂੰ ਦੇਖਣ ਨੂੰ ਮਿਲ ਰਿਹਾ, ਅਸੀਂ ਉਹਦੇ ਆਧਾਰ ਤੇ ਗੱਲ ਕਰਦੇ ਹੁੰਦੇ ਆ ਜੀ।
ਜੀ ਜੀ ਸਹੀ ਗੱਲ ਹੈ। ਦੇਖੋ ਉਹ ਉਹ ਤੁਹਾਡੀ ਗੱਲ ਬਹੁਤ ਵਧੀਆ ਹੈ। ਆਪਣਾ ਤਾਂ ਕੰਮ ਹੈ ਦੇਖੋ ਨਿਡਰ ਨਿਰਪੱਖ ਸੱਚ ਦਿਖਾਣਾ, ਜੋ ਸੱਚ ਹੋਵੇ, ਕਿਉਂਕਿ ਦੇਖੋ ਲੋਕ ਸਾਨੂੰ ਕਮੈਂਟ ਕਰਦੇ ਨੇ ਵੀ ਤੁਸੀਂ ਹਰ ਵਾਰ ਮੁੱਦਾ ਲੈ ਕੇ ਬਹਿ ਜਾਂਦੇ ਹੋ ਤੇ ਸਾਡਾ ਤਾਂ ਨੁਕਸਾਨ ਹੁੰਦਾ ਹੈ। ਮੈਂ ਸਪੈਸ਼ਲ ਆਪਾਂ ਹਰ ਵਾਰ ਗੱਲ ਵੀ ਕਰਦੇ ਹਾਂ, ਕਿਉਂਕਿ ਠੀਕ ਹੈ ਕਿਸਾਨ ਵੀ ਆਪਣੀ ਜਗ੍ਹਾ ਸਹੀ ਨੇ, ਇੰਨੀ ਦੇਰ ਤੋਂ ਬਾਰਡਰਾਂ ਬੈਠੇ ਨੇ, ਆਪਾਂ ਦੋ ਦਿਨ ਘਰ ਛੱਡ ਕੇ ਬਹਿ ਜਾਈਏ, ਆਪਾਂ ਨੂੰ ਘਰ ਦਾ ਉਹ ਫਿਕਰ ਪੈ ਜਾਂਦਾ ਵੀ ਬੱਚੇ ਕਿਵੇਂ ਨੇ, ਆਪਣੇ ਮਾਪਿਓ ਕਿੱਦਾਂ ਨੇ। ਉਹ ਇੱਕ ਕਿਸਾਨ ਆਪਣੇ ਪਰਿਵਾਰਾਂ ਸਮੇਤ ਉੱਥੇ ਬੈਠੇ, ਛੋਟੇ ਛੋਟੇ ਬੱਚੇ ਪਤਾ ਨਹੀਂ ਕਿੱਦਾਂ ਰੋਟੀਆਂ ਖਾ ਰਹੇ ਨੇ, ਕਿਵੇਂ ਠੰਡ 'ਚ ਉਹਨਾਂ ਦਿਨ ਹੰਡਾਏ ਨੇ, ਇਹ ਉਹ ਹੀ ਜਾਣਦੇ ਨੇ। ਕਹਿੰਦੇ ਜਿਸ ਤਨ ਲਾਗੇ ਸ਼ਰਮਾ ਜੀ। ਤੇ ਹੁਣ ਤੁਸੀਂ ਗੱਲਾਂ ਕਰ ਰਹੇ ਹੋ ਇਕੱਲੇ ਹੋਣ ਦੀਆਂ, ਤੇ ਇਕੱਲੇ ਕਿਉਂ ਚੱਲ ਰਹੇ ਹੋ ਨਾ, ਤੁਸੀਂ ਇਕੱਠੇ ਰਹੋ। ਤੁਹਾਨੂੰ ਸ਼ਰਮਾ ਜੀ ਲੱਗਦਾ ਨਹੀਂ ਵੀ ਜਦ ਦਾ ਇਹ ਵਫਦ ਆਇਆ, ਦੇਖੋ ਫਾਇਦਾ ਸਾਰਿਆਂ ਦਾ ਹੋਣਾ, ਸਾਰਿਆਂ ਨੂੰ ਹੁਣ ਇਹ ਲੱਗ ਰਿਹਾ ਵੀ ਮੈਨੂੰ ਕੁਰਸੀਆਂ ਚਾਹੀਦੀਆਂ ਨੇ, ਮੈਨੂੰ ਡੱਲੇਵਾਲ ਸਾਹਿਬ ਦੇ ਬਰਾਬਰ ਅਹੁਦਾ ਨਹੀਂ ਮਿਲੇਗਾ।
ਬਿਲਕੁਲ ਸੋਢੀ ਸਾਹਿਬ, ਦੇਖੋ ਮਨ ਦੇ ਵਿੱਚ ਜਿਹੜੀ ਮੈਂ ਮੇਰੀ ਹੈ ਜਾਂ ਜਿਹਨੂੰ ਕਹਿਣਾ ਕਰਨਾ ਕੁਛ ਹੈ, ਦਿਖਾਉਣਾ ਕੁਛ ਹੈ, ਉਹੀ ਚੀਜ਼ਾਂ ਦਾ ਨਿਕਲ ਕੇ ਸਾਹਮਣੇ ਆਉਂਦੀਆਂ। ਇਹਨਾਂ ਚੀਜ਼ਾਂ ਦਾ ਅਫਸੋਸ ਹੁੰਦਾ, ਕਿਉਂਕਿ ਜਿਹੜੇ ਲੋਕ ਸਪੋਰਟਰ ਹੁੰਦੇ ਆ, ਜਦੋਂ ਇਦਾਂ ਦੇ ਸੀਨ ਕ੍ਰੀਏਟ ਉਹਨਾਂ ਦੇ ਅੱਗੇ ਸਾਹਮਣੇ ਹੋ ਕੇ ਆਉਣ ਲੱਗ ਜਾਣ ਤਾਂ ਕਿਤੇ ਨਾ ਕਿਤੇ ਸਪੋਰਟਰ ਵੀ ਜਿਹੜੇ ਸੱਤ ਸੌ ਪੰਜ ਤੇ ਪੈ ਜਾਂਦੇ, ਕਿਤੇ ਨਾ ਕਿਤੇ ਕਨਫਿਊਜ਼ ਹੋ ਜਾਂਦੇ ਆ। ਸੋ ਸਪੋਰਟਰ ਨਾ ਕਨਫਿਊਜ਼ ਹੋਣ, ਤੁਹਾਡੇ ਨਾਲ ਜਿਹੜੇ ਲੱਗੇ ਹੋਏ ਲੋਕ ਲੱਗੇ ਹੋਏ ਉਹ ਨਾ ਟੁੱਟਣ, ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਤੇ ਵਿਚਾਰਨ ਦੀ ਜ਼ਰੂਰਤ ਹੈ।
ਔਰ ਜਦੋਂ ਜਦੋਂ ਸ਼ਰਮਾ ਜੀ ਵਫਦ ਆਇਆ, ਤੁਹਾਨੂੰ ਯਾਦ ਹੋਣਾ ਆਪਾਂ ਚਰਚਾ ਵੀ ਕੀਤੀ ਸੀ। ਸਭ ਤੋਂ ਪਹਿਲਾ ਬਿਆਨ ਆਇਆ ਗੁਰਨਾਮ ਸਿੰਘ ਚੜੂਨੀ ਦਾ ਹਰਿਆਣੇ ਤੋਂ। ਸਿਰਫ ਪੰਜ ਘੰਟੇ ਬੈਠੇ ਸੀ ਭੁੱਖ ਹੜਤਾਲ ਤੇ, ਮੁੜ ਕੇ ਅਸੀਂ ਕਦੇ ਧਰਨੇ ਨਾ ਉਹ ਆਏ ਨਾ ਦੇਖਿਆ ਜ਼ਿਕਰ ਹੋਇਆ। ਉਹਨਾਂ ਨੇ ਕਿਹਾ ਵੀ ਜਿਹੜਾ ਵਫਦ ਨਾਲ ਜੋ ਵੀ ਫੈਸਲਾ ਡੱਲੇਵਾਲ ਸਾਹਿਬ ਦਿੱਤਾ ਹੈ, ਕਹਿੰਦੇ ਮੈਨੂੰ ਪੁੱਛਿਆ ਤੱਕ ਨਹੀਂ ਗਿਆ, ਤੁਹਾਡੇ ਘਰੋਂ ਪੁੱਛਣ ਆਉਂਦੇ
ਉਹਨਾਂ ਦੇਖੋ ਜਿਹੜੇ ਪੰਜ ਸੱਤ ਕ ਨਾਮ ਹੈ ਜੀ ਸੋਢੀ ਸਾਹਿਬ, ਮੈਂ ਬਾਰ-ਬਾਰ ਇਸੀ ਕਰਕੇ ਕਹਿੰਦਾ ਕਿਉਂਕਿ ਇਹੀ ਲੋਕ ਹੀ ਜ਼ਿਆਦਾ ਕਿਤੇ ਨਾ ਕਿਤੇ ਪਹਿਲੇ ਧਰਨਿਆਂ ਦੇ ਵਿੱਚ ਅੱਗੇ ਆਏ ਸੀਗੇ, ਇਹੀ ਲੋਕ ਹੀ ਕਿਤੇ ਨਾ ਕਿਤੇ ਬਰਬਲੀ ਉੱਠ ਕੇ ਆਏ ਸੀਗੇ।
ਜੀ।
ਇਹਨਾਂ ਕਰਕੇ ਖਾਮਿਆਜਾ ਦੂਜੀਆਂ ਜਥੇਬੰਦੀਆਂ ਨੂੰ ਜਦ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ। ਸੋ ਹਜੇ ਵੀ ਬਹੁਤ ਜਿਹੜਾ ਟਾਈਮ ਹੈ ਕਿਤੇ ਨਾ ਕਿਤੇ ਸੰਭਲਣ ਦੀ ਜ਼ਰੂਰਤ ਹੈ। ਅਗਰ ਸਰਕਾਰ ਆਪਣੀ ਆਈ ਤੇ ਆ ਜਾਵੇ, ਸੈਂਟਰ ਸਰਕਾਰ ਆਪਣੀ ਆਈ ਤੇ ਆ ਜਾਵੇ, ਉਹ ਤੁਹਾਡੇ ਜਿਹੜੇ ਤੁਸੀਂ S K M one two three ਦੀ ਗੱਲ ਕਰਦੇ ਆ, ਅਗਰ ਉਸ ਪੁਆਇੰਟ ਤੇ ਆ ਜਾਵੇ ਤਾਂ ਕੱਖ ਨਹੀਂ ਬਣਨਾ, ਮਿਹਨਤਾਂ ਬੇਕਾਰ ਹੋ ਜਾਣਗੀਆਂ। ਅਗਰ ਇਸ ਚੀਜ਼ ਨੂੰ ਹੱਲ ਕਰਾਉਣਾ, ਇਸ ਵਿਸ਼ੇ ਨੂੰ ਹੱਲ ਕਰਾਉਣਾ, ਇਸ ਮਸਲੇ ਨੂੰ ਹੱਲ ਕਰਾਉਣਾ, ਤਿੰਨ ਕਾਲੇ ਕਾਨੂੰਨ ਰੱਦ ਕਰਾਉਣੇ ਆ, ਐਮ ਐਸ ਪੀ ਦੀ ਗੱਲ ਕਰਨੀ ਹੈ ਜਾਂ ਸਾਡੀਆਂ ਹੋਰ ਮੰਗਾਂ, ਤਾਂ ਕਿਤੇ ਨਾ ਕਿਤੇ ਸਾਨੂੰ ਤਰੀਕਾ ਜਿਹੜਾ ਚੇਂਜ ਕਰਨਾ ਪਊਗਾ। ਡੱਲੇਵਾਲ ਸਾਹਿਬ ਦੀ ਸਪੋਰਟ ਕਰਨੀ ਪਊਗੀ, ਜਥੇਬੰਦੀਆਂ ਦੀ ਸਪੋਰਟ ਕਰਨੀ ਪਊਗੀ ਜਿਹੜੀਆਂ ਸਪੋਰਟ ਕਰਦੀਆਂ, ਕਿਉਂਕਿ ਫਿਲਹਾਲ ਨਿਕਲ ਕੇ ਹੀ ਸਾਹਮਣੇ ਆ ਰਿਹਾ ਵੀ ਜਿਹੜੀ ਡੱਲੇਵਾਲ ਸਾਹਿਬ ਦੀ ਜਥੇਬੰਦੀ ਉਹ ਕਿਤੇ ਨਾ ਕਿਤੇ ਸਹੀ ਟਰੈਕ ਤੇ ਜਾ ਰਹੀ ਹੈ। ਅਗਰ ਇਸੀ ਟਰੈਕ ਤੇ ਚੱਲਦੀ ਰਹੀ ਤਾਂ ਕਿਤੇ ਨਾ ਕਿਤੇ ਸਫਲਤਾ ਜਿਹੜੀ ਮਿਲ ਸਕਦੀ ਹੈ। ਅਗਰ ਹੋਰ ਜਥੇਬੰਦੀਆਂ ਨੇ ਗੜਬੜ ਕਰਨ ਦੀ ਕੋਸ਼ਿਸ਼ ਕੀਤੀ ਜਾਂ ਪ੍ਰਧਾਨਾਂ ਨੇ ਗੜਬੜ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਕੋਈ ਫਾਇਦਾ ਨਹੀਂ ਜੀ ਹੋਣਾ ਮਿਹਨਤ ਕਰਨ ਦਾ।
ਕਿਉਂਕਿ ਦੇਖੋ ਕੱਲ ਕੱਲ ਮੈਂ ਤੁਹਾਨੂੰ ਦੱਸ ਦੇਣਾ, ਅੱਜ ਇਜਲਾਸ ਹੋਣਾ ਸੀ, ਨਹੀਂ ਹੋ ਸਕਿਆ ਕਿਉਂਕਿ ਵਿਰੋਧੀਆਂ ਵੱਲੋਂ ਬਹੁਤ ਸਾਰੇ ਸਵਾਲ ਉਠਾਏ ਗਏ। ਇਹ ਪਹਿਲਾਂ ਹੀ ਹੋਣਾ ਗੱਲ ਤੈਅ ਸੀ, ਵਿਰੋਧੀ ਸਵਾਲ ਚੱਕਣਗੇ, ਸਵਾਲ ਚੱਕੇ ਵੀ ਗਏ। ਪਰ ਉਸ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਦਾ ਕੱਲ ਇੱਕ ਹੈਡਲਾਈਨਸ ਆ ਗਈਆਂ ਸੀ, ਉਹਨਾਂ ਨੂੰ ਟਵੀਟ ਕਰ ਕੀਤਾ ਗਿਆ ਸੀ ਵੀ ਮੈਂ ਦੋ ਮੁੱਦਿਆਂ ਤੇ ਜ਼ਰੂਰ ਯਾਨੀ ਇਜਲਾਸ ਦੇ ਵਿੱਚ ਅਸੀਂ ਬਜਟ ਰੱਖਾਂਗੇ, ਵੀ ਇੱਕ ਤਾਂ ਕਿਸਾਨੀ ਮੁੱਦੇ ਤੇ, ਵੀ ਜਿਹੜੇ ਸਾਡੇ ਕਿਸਾਨਾਂ ਨੂੰ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਉਹ ਧਰਨਿਆਂ ਬੈਠੇ ਨੇ, ਖਾਸ ਕਰ ਖਨੌਰੀ ਦੇ ਸ਼ੰਭੂ ਬਾਰਡਰ ਲਈ ਉਹਨਾਂ ਨੇ ਕਿਹਾ ਤੇ ਉਹ ਕਰਨਗੇ ਵੀ ਜੋ ਉਹਨਾਂ ਨੇ ਕਿਹਾ। ਤੇ ਦੂਜਾ ਉਹਨਾਂ ਨੇ ਕਿਹਾ ਵੀ ਜਿਹੜੀ ਬੇਰੁਜ਼ਗਾਰੀ ਹੈ ਪੰਜਾਬ ਵਿੱਚ, ਨੌਜਵਾਨ ਨਸ਼ਾ ਕਰ ਰਹੇ ਨੇ, ਅਸੀਂ ਇਹਨਾਂ ਦੇ ਵੀ ਕੰਮ ਕਰ ਰਹੇ ਹਾਂ, ਅਸੀਂ ਇਹਨਾਂ ਦੇ ਵੀ ਇੱਕ ਅਲੱਗ ਪੈਕੇਜ ਲੈ ਕੇ ਆਵਾਂਗੇ, ਚਾਹੇ ਉਹ ਡਿਪੋਰਟ ਕਰਕੇ ਵਾਪਸ ਆਏ ਨੇ ਮੁੰਡੇ ਕੁੜੀਆਂ, ਚਾਹੇ ਸਾਡੇ ਬੱਚੇ ਨੇ। ਉਹ ਗੱਲ ਅਲੱਗ ਹੈ ਸ਼ਰਮਾ ਜੀ, ਇਜਲਾਸ ਨਹੀਂ ਹੋ ਸਕਿਆ ਕੱਲ, ਉਹਦਾ ਡੇਟ ਦੋ ਦਿਨ ਪਾ ਦਿੱਤੀ ਗਈ ਹੈ। ਪਰ ਇਜਲਾਸ ਤੋਂ ਪਹਿਲਾਂ ਹੀ ਐਡੇ ਵੱਡੇ ਵੱਡੇ ਇੱਕ ਤਰ੍ਹਾਂ ਦੇਖੋ ਗੱਲ ਕੋਈ ਹੈ, ਕਹਿਣਾ ਕੁਝ ਹੁੰਦਾ, ਕਰਨ ਕਹਿਣ ਦਾ ਵੀ ਸ਼ਰਮਾ ਤਰੀਕਾ ਹੁੰਦਾ। ਮੈਂ ਦੇਖੋ ਤੁਹਾਨੂੰ ਲਾਈਵ ਕਰ ਰਿਹਾ, ਮੇਰਾ ਕਹਿਣ ਦਾ ਤਰੀਕਾ ਸ਼ਰਮਾ ਜੀ ਵੀ ਤੁਸੀਂ ਬੋਲੋਗੇ ਠੀਕ ਹੈ, ਸ਼ਰਮਾ ਜੀ ਤੁਸੀਂ ਬੋਲੋ, ਮੈਂ ਗਲਤ ਹਾਂ, ਤਾਂ ਐਦਾਂ ਹੀ ਉਹ ਸੀਐਮ ਨੇ, ਉਹਨਾਂ ਨੂੰ ਤੁਸੀਂ ਸਲਾਹ ਨਾ ਨਾ ਦਿਓ, ਤੁਸੀਂ ਉਹਨਾਂ ਨਾਲ ਗੱਲਬਾਤ ਕਰੋ। ਹਲੇ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਅਸੀਂ ਵਿਚਾਰ ਕਰ ਰਹੇ ਹਾਂ, ਪਰ ਕਹਿੰਦੇ ਵੀ ਸਾਡੀਆਂ ਕਹਿੰਦੇ ਜਥੇਬੰਦੀਆਂ ਇਕੱਠੀਆਂ ਨਹੀਂ, ਅਸੀਂ ਕੀ ਬੋਲਾਂ ਕਹਿੰਦੇ, ਕਿਉਂਕਿ ਉਹ ਖੇਤੀਬਾੜੀ ਮੰਤਰੀ ਇਸ ਸਮੇਂ।
ਦੇਖੋ, ਉਹਨਾਂ ਨੂੰ ਜਿੰਨਾ ਕੁ ਉਹਨਾਂ ਨੇ ਬਿਆਨ ਦਿੱਤਾ ਉਹਦੇ ਵਿੱਚ ਕੱਲ ਦੀ ਮੀਟਿੰਗ ਦਾ, ਬਾਈ ਤਰੀਕ ਦੀ ਮੀਟਿੰਗ ਦਾ ਐਡ ਹੋਣਾ ਚਾਹੀਦਾ ਸੀਗਾ, ਲੋਕਾਂ ਨੂੰ ਦੱਸਣਾ ਚਾਹੀਦਾ ਸੀ ਮੀਟਿੰਗ ਦੇ ਵਿੱਚ ਕੀ ਹੋਇਆ।
ਜੀ।
ਦੋ ਸ਼ਬਦ ਨਹੀਂ ਬੋਲੇ, ਅਗਲਾ ਪ੍ਰੋਗਰਾਮ ਕੀ ਕਰਨਾ, ਕੋਈ ਦੋ ਸ਼ਬਦ ਨਹੀਂ ਬੋਲੇ। ਹਾਂ, ਇੰਨਾ ਕੁ ਜ਼ਰੂਰ ਕਹਿ ਦੇਣਗੇ ਵੀ ਆਓ ਜੀ, ਚਲੋ ਜੀ ਦਿੱਲੀ ਜਾਣਾ ਜੀ, ਪੱਚੀ ਤਰੀਕ ਨੂੰ ਦਿੱਲੀ ਜਾਣਾ ਜੀ, ਫਲਾਣੀ ਦਿੱਲੀ ਜਾਣਾ, ਲੋਕ ਸਾਡਾ ਸਾਥ ਦੇਣ। ਤੁਸੀਂ ਲੋਕਾਂ ਦਾ ਸਾਥ ਮੰਗਦੇ, ਗੱਲ ਕਰ ਰਹੇ ਹੋ ਤੁਸੀਂ ਆਪਣੀ ਇਕੱਲਿਆਂ ਦੀ।
ਜੀ।
ਅਗਰ ਲੋਕਾਂ ਦਾ ਸਾਥ ਚਾਹੀਦਾ, ਗੱਲ ਪੂਰੇ ਪੰਜਾਬ ਦੀ ਗੱਲ ਕਰੋ, ਪੂਰੇ ਪੰਜਾਬ ਦੇ ਮੁੱਦਿਆਂ ਤੇ ਗੱਲ ਕਰੋ। ਤੁਸੀਂ ਕਹਿ ਰਹੇ ਇਕੱਲੇ ਕਿਸਾਨਾਂ ਦੀ ਗੱਲ ਕਰੋ, ਇਕੱਲੇ ਕਿਸਾਨਾਂ ਕਿਸਾਨਾਂ ਦੇ ਬਾਰਾਂ ਮੰਗਾਂ ਦੀ ਗੱਲ ਕਰੋ।
ਕਿਉਂਕਿ ਦੇਖੋ, ਹਾਂ,
ਤੁਸੀਂ ਅਗਰ ਆਪਣੇ ਇਕੱਲੇ ਮਸਲੇ ਹੱਲ ਕਰਾਉਣਾ, ਫਿਰ ਲੋਕਾਂ ਨੂੰ ਨਾਲ ਲਾਉਣ ਦੀ ਇੱਛਾ ਕਿਉਂ ਰੱਖਦੇ ਆ ਜੀ?
ਕਿਉਂਕਿ ਸ਼ਰਮਾ ਜੀ, ਦਿੱਲੀ ਵਿੱਚ ਤੁਹਾਨੂੰ ਯਾਦ ਹੋਣਾ ਕਿ ਪਿਛਲਾ ਜਿਹੜਾ ਦੋ ਹਜ਼ਾਰ ਦਾ ਧਰਨਾ ਸੀ, ਤੁਸੀਂ ਕਵਰ ਕੀਤਾ ਸੀ ਦਿੱਲੀ, ਜਦੋਂ ਛੱਬੀ ਫਰਵਰੀ ਨੂੰ, ਮੈਨੂੰ ਯਾਦ ਆ ਅੱਜ ਵੀ, ਸੌਰੀ ਛੱਬੀ ਜਨਵਰੀ, ਮਾਫੀ ਚਾਹੁੰਦਾ, ਉਹ ਦਿਨ ਸੀ ਜਦੋਂ ਉੱਥੇ ਝੰਡਾ ਚੜਾਇਆ ਗਿਆ ਸੀ ਦੀਪ ਸਿੱਧੂ ਵਾਂਗ ਮਰਹੂਮ ਵਾਂਗ। ਹਾਲਾਂਕਿ ਕੋਸ਼ਿਸ਼ ਕੀਤੀ ਗਈ ਸੀ, ਉਹਦਾ ਮਕਸਦ ਗਲਤ ਨਹੀਂ ਸੀ, ਅਸੀਂ ਇਹ ਨਹੀਂ ਕਹਿੰਦੇ, ਅਸੀਂ ਉਹਦੀ ਪੁਸ਼ਟੀ ਵੀ ਨਹੀਂ ਕਰਦੇ ਕਿਉਂ ਚੜਾਇਆ ਗਿਆ, ਪਰ ਜਿਹੜੀ ਉਹਦੀ ਸੋਚ ਸੀ ਉਹ ਪੰਜਾਬ ਦੇ ਲਈ ਸੀ। ਤਾਂ ਜਿਹੜੇ ਹੁਣ ਨੌਜਵਾਨ ਜੁੜੇ ਹੋਏ ਨੇ, ਦੇਖੋ ਉਸ ਤੋਂ ਬਾਅਦ ਅੱਠ ਸੌ ਤੋਂ ਕੁਝ ਸ਼ਹਾਦਤਾਂ ਹੁਣ ਤੱਕ ਹੋ ਚੁੱਕੀਆਂ ਨੇ। ਇਹ ਪਿਛਲੇ ਸਾਲ ਦੀ ਰਿਪੋਰਟ ਦੇ ਰਿਹਾ ਸ਼ਰਮਾ ਜੀ ਤੁਹਾਨੂੰ ਮੈਂ, ਪਿਛਲੇ ਸਾਲ ਤੋਂ ਲੈ ਕੇ ਅੱਜ ਤੱਕ ਅੱਠ ਸੌ ਤੇਈ ਮੌਤਾਂ ਹੋ ਚੁੱਕੀਆਂ ਕਿਸਾਨਾਂ ਦੀਆਂ। ਕੀ ਪੰਧੇਰ ਜੀ ਨੂੰ ਉਹ ਯਾਦ ਨਹੀਂ ਆਉਂਦੇ ਕਦੇ ਬੰਦੇ ਵੀ ਜਿਹੜੇ ਬੱਚੇ ਸ਼ਹੀਦ ਸ਼ਹੀਦ ਹੋਏ ਆ, ਬਜ਼ੁਰਗ ਹੋਏ ਆ, ਔਰਤਾਂ ਹੋਈਆਂ? ਦੇਖੋ
ਜੇ ਉਹਨਾਂ ਨੂੰ ਯਾਦ ਹੋਣ ਤਾਂ ਬਾਰ-ਬਾਰ ਇਹ ਨਾ ਕਹਿਣ ਵੀ ਉੱਥੇ ਇਕੱਠ ਕਰਨਾ, ਉੱਥੇ ਇਕੱਠ ਕਰਨਾ। ਦੇਖੋ, ਕੋਈ ਗੱਲ ਨਹੀਂ, ਧਰਨਾ ਸਾਡਾ ਲਾਉਣਾ ਜਿਹੜਾ ਕਿਤੇ ਨਾ ਕਿਤੇ ਸਾਡਾ ਰਾਈਟ ਬਣ ਜਾਂਦਾ ਹੈ, ਲਾਉਣਾ ਚਾਹੀਦਾ। ਲੇਕਿਨ ਜਦੋਂ ਪਤਾ ਸਾਨੂੰ ਵੀ ਸਾਡਾ ਨੁਕਸਾਨ ਹੋ ਰਿਹਾ, ਉਸ ਨੁਕਸਾਨ ਵੱਲ ਅਸੀਂ ਵੱਧਦੇ ਜਾ ਰਹੇ ਹਾਂ। ਸਾਡਾ ਜਿਹੜਾ ਖਾਸ ਕਰਕੇ ਪੰਜਾਬ ਜ਼ਿਆਦਾਤਰ ਇਮੋਸ਼ਨਲ ਜਜ਼ਬਾਤੀ ਹੈ, ਕਿਤੇ ਨਾ ਕਿਤੇ ਸਾਡੇ ਬੱਚੇ, ਸਾਡੇ ਨੌਜਵਾਨ ਜਜ਼ਬਾਤਾਂ 'ਚ ਆ ਜਾਂਦੇ ਆ। ਉਹ ਜਜ਼ਬਾਤਾਂ 'ਚ ਆ ਕੇ ਫਿਰ ਦੇਖਦੇ ਨਹੀਂ ਵੀ ਸਾਡੇ ਅੱਗੇ ਗੋਲੀ ਚੱਲਦੀ ਹੈ, ਕਿਆ ਚੱਲਦੀ ਹੈ, ਕਿਉਂਕਿ ਸੰਸਕਾਰ ਇਦਾਂ ਦੇ ਦਿੱਤੇ ਹੋਏ ਆ। ਲੇਕਿਨ ਜਿਹੜੇ ਲੀਡਰ ਹੈ ਜਾਂ ਜਿਹੜੇ ਪ੍ਰਧਾਨ ਹੈ ਜਾਂ ਜਿਹੜੇ ਜਥੇਬੰਦੀਆਂ ਨੂੰ ਚਲਾਉਂਦੇ, ਉਸ ਚੀਜ਼ ਨੂੰ ਲੀਡ ਕਰਦੇ ਆ, ਬਿਆਨ ਦੇਣ ਤੋਂ ਪਹਿਲਾਂ ਜਾਂ ਪ੍ਰੋਗਰਾਮ ਬਣਾਉਣ ਤੋਂ ਪਹਿਲਾਂ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਕਿੱਥੇ ਸਾਡਾ ਨਫਾ, ਕਿੱਥੇ ਸਾਡਾ ਨੁਕਸਾਨ ਆ। ਲੇਕਿਨ ਨਹੀਂ, ਦੋ ਸ਼ਬਦ ਬੋਲ ਕੇ ਚਲੇ ਜਾਣਾ, ਸਾਡਾ ਨੌਜਵਾਨ ਭਾਵੁਕ ਹੋ ਕੇ ਜਾ ਕੇ ਬਾਰਡਰਾਂ ਤੇ ਉੱਥੇ ਲਲਕਾਰੇ ਮਾਰਦਾ ਅੱਗੇ ਭੱਜਦਾ, ਫਿਰ ਕਿਤੇ ਨਾ ਕਿਤੇ ਸੱਟਾ ਸੱਟ ਪੇਟ ਵੀ ਵੱਧਦੀ ਹੈ, ਕਈ ਨੌਜਵਾਨਾਂ ਦੀ ਜਿਹੜੀ ਮੌਤ ਵੀ ਹੋਈ ਹੈ ਜੀ।
ਸ਼ਰਮਾ ਜੀ, ਅਥਰੂ ਗੈਸ ਦੇ ਗੋਲੇ ਤਾਂ ਆਮ ਨੇ, ਉਹ ਤਾਂ ਜਿਵੇਂ ਆਪਾਂ ਕਹਿੰਦੇ ਸਵੇਰੇ ਚਾਹ ਨਾਲ ਬਿਸਕੁਟ ਖਾਂਦੇ ਆਮ, ਉਵੇਂ ਅਥਰੂ ਗੈਸ ਦੇ ਗੋਲੇ ਆਮ ਨੇ, ਪਰ ਹੁਣ ਤਾਂ ਉੱਥੇ ਪਲਾਸਟਿਕ ਦੀਆਂ ਗੋਲੀਆਂ। ਉਹ ਦੇਖੋ, ਉਹ ਛੋਟੀ ਉਮਰ ਦਾ ਮੁੰਡਾ ਸ਼ੁਭਕਰਨ ਸਿੰਘ ਮਰ ਗਿਆ। ਮੇਰਾ ਮੇਰੀ ਬਹਿਸ ਹੋਈ ਸੀ ਸਵਰਨ ਸਿੰਘ ਪੰਧੇਰ ਨਾਲ ਹੀ ਸ਼ੰਭੂ ਬਾਰਡਰ ਤੇ, ਮੈਂ ਆਮਣੇ ਸਾਹਮਣੇ ਬੈਠਾ ਸੀ। ਮੈਂ ਇਹ ਗੱਲ ਕਹੀ ਸੀ, ਮੈਂ ਕਿਹਾ ਵੀ ਤੁਸੀਂ ਜਿੱਥੇ ਬਹਿੰਦੇ ਹੋ ਉੱਥੇ ਹੀ ਬੰਬ ਗਿਰਦੇ ਨੇ, ਉੱਥੇ ਹੀ ਗੋਲੇ ਗਿਰਦੇ ਨੇ, ਤੁਸੀਂ ਸਾਰਿਆਂ ਨੂੰ ਕਹਿ ਰਹੇ ਹੋ ਵੀ ਅੱਗੇ ਹੋ ਜਾਓ, ਨੌਜਵਾਨ ਅੱਗੇ ਹੋ ਜਾਂਦੇ ਜਜ਼ਬਾਤੀ ਹੋ ਕੇ, ਤੇ ਤੁਸੀਂ ਮੈਂ ਕਿਹਾ ਕਿਉਂ ਨਹੀਂ ਹੁੰਦੇ? ਇਹਨਾਂ ਦਾ ਜਵਾਬ ਮੈਨੂੰ ਇਹ ਸੀ ਕਿ ਇਹਨਾਂ ਨੂੰ ਮੇਰਾ ਸੌਰੀ ਨਾਮ ਨਹੀਂ ਪਤਾ ਸੀ, ਇਹ ਕਹਿੰਦੇ ਪੱਤਰਕਾਰ ਜੀ ਵੀ ਜੇ ਅਸੀਂ ਹੋ ਗਏ, ਕਹਿੰਦੇ ਪਿੱਛੋਂ ਲੀਡ ਕੌਣ ਕਰੇਗਾ ਦੱਸੋ? ਯਾਨੀ ਕਿ ਤੁਸੀਂ ਜਿਹੜੇ ਆਪਣੇ ਪੰਜਾਬ ਦੇ ਧੀ ਭੈਣ ਤੋਂ ਇਕੱਠੇ ਉਹਨਾਂ ਨੂੰ ਮਰਵਾਉਣ ਲਈ ਅੱਗੇ ਕਰਦੇ ਹੋ।
ਹਾਂ, ਦੇਖੋ ਸੋਢੀ ਸਾਹਿਬ, ਕਿੰਨੀ ਵਾਰ ਡਾਕਟਰ ਸਾਹਿਬ ਨੇ ਵੀ ਉਦਾਹਰਨ ਦਿੱਤੀ ਹੈ, ਮੈਂ ਵੀ ਉਦਾਹਰਨ ਦਿੱਤੀ ਹੈ ਜੀ, ਵੀ ਦੇਖ ਦੋ ਦੇਖੋ ਦੇਸ਼ ਦੀ ਸਾਡੀ ਆਰਮੀ ਹੈ ਜੀ, ਸਾਡੀ ਫੌਜ ਹੈ, ਉਹਦੇ ਵਿੱਚ ਕਿੰਨੇ ਕੁ ਪ੍ਰਧਾਨ, ਸੌਰੀ, ਕਿੰਨੇ ਕੁ ਮੰਤਰੀਆਂ ਦੇ, ਕਿੰਨੇ ਕੁ ਐਮ ਐਲ ਏ ਜਾਂ ਕਿੰਨੇ ਕੁ ਰਾਜਨੀਤਿਕ ਲੋਕਾਂ ਦੇ ਬੱਚੇ ਜਾਂ ਪਰਿਵਾਰ ਜਾਂਦੇ ਆ, ਕਿੰਨੇ ਕੁ ਸ਼ਹੀਦ ਹੁੰਦੇ ਆ, ਕਿੰਨੇ ਕੁ ਉਹਨਾਂ ਦੇ ਨਾਮ ਆਉਂਦੇ ਆ।
ਜੀ
ਜਾਂ ਤੁਸੀਂ ਕਿਸਾਨ ਜਥੇਬੰਦੀਆਂ ਦੀ ਗੱਲ ਕਰਦੇ ਆ, ਧਰਨੇ ਲੱਗਦੇ ਆ, ਉਹਨਾਂ ਦੇ ਖੁਦ ਬੱਚਿਆਂ ਦੇ ਕਿੰਨੇ ਕੁ ਦੇ ਨਾਮ ਆਉਂਦੇ ਆ। ਦੇਖੋ, ਸਿਰਫ ਇਹ ਨਹੀਂ ਹੁੰਦਾ ਵੀ ਅਸੀਂ ਜਿਹੜੀ ਪ੍ਰਧਾਨਗੀ ਲੈ ਲਈ, ਜਥੇਬੰਦੀ ਬਣਾ ਲਈ, ਤਾਂ ਸਿਰਫ ਅਸੀਂ ਆਰਡਰ ਦੇਣ ਨੂੰ ਹੈ। ਕਿਤੇ ਨਾ ਕਿਤੇ ਗਰਾਊਂਡ ਜ਼ੀਰੋ ਤੇ ਉਹ ਚੀਜ਼ਾਂ ਤਨ ਮਨ ਤੇ ਹੰਢਾਉਣੀਆਂ ਪੈਂਦੀਆਂ, ਫੇਰ ਜਾ ਕੇ ਐਕਸਪੀਰੀਅੰਸ ਆਉਂਦਾ, ਫੇਰ ਜਾ ਕੇ ਸਾਡੇ ਨਾਲ ਕਿਤੇ ਨਾ ਕਿਤੇ ਲੋਕ ਜੁੜਦੇ ਆ। ਠੀਕ ਆ, ਡੱਲੇਵਾਲ ਸਾਹਿਬ ਉਸ ਚੀਜ਼ ਨੂੰ ਨਿਭਾ ਰਹੇ ਆ, ਉਹਨਾਂ ਦਾ ਪਰਿਵਾਰ ਨਿਭਾ ਰਿਹਾ, ਉਹਨਾਂ ਦੀ ਜਥੇਬੰਦੀ ਨਿਭਾ ਰਹੀ ਆ, ਹੋਰ ਜਥੇਬੰਦੀਆਂ ਜਿਹੜੀ ਸਪੋਰਟ ਕਰਦੀਆਂ ਉਹ ਨਿਭਾ ਰਹੀਆਂ। ਲੇਕਿਨ ਕੁਝ ਕੁ ਜਥੇਬੰਦੀਆਂ ਜਿਹੜੀਆਂ ਆਪਣੀ ਤੇਰ ਮੇਰ ਦੀ ਗੱਲ ਕਰਦੀਆਂ, ਆਪਣੇ ਅਲੱਗ ਜਿਹੜੇ ਧੜਿਆਂ ਦੀ ਗੱਲ ਕਰਦੀਆਂ, ਸੋ ਜਿਹੜੀ ਇਦਾਂ ਦੀਆਂ ਜਥੇਬੰਦੀਆਂ ਇਦਾਂ ਦੀਆਂ ਧੜੇਬੰਦੀਆਂ ਦੀ ਗੱਲ ਕਰਦੀਆਂ, ਉਹਨਾਂ ਨੂੰ ਕਿਤੇ ਨਾ ਕਿਤੇ ਸਾਈਡ ਤੇ ਕਰਨਾ ਚਾਹੀਦਾ। ਮੈਂ ਤਾਂ ਬਹੁਤ ਵਾਰ ਗੱਲ ਕੀਤੀ ਹੈ ਜੀ।
ਪਰ ਸ਼ਰਮਾ ਜੀ, ਸਾਈਡ ਤੇ ਤਾਂ ਆਪ ਵੀ ਨਹੀਂ ਹੁੰਦੇ ਨਾ, ਆਪਾਂ ਤਾਂ ਰੋਜ਼ ਰੋਜ਼ ਡਿਬੇਟ ਕਰਦੇ ਆ, ਇਹਨਾਂ ਨੂੰ ਆਪ ਹੀ ਸ਼ਰਮ ਆਣੀ ਚਾਹੀਦੀ ਹੈ। ਮੈਂ ਤਾਂ ਮੂੰਹ ਤੇ ਕਹਿ ਸਕਦਾ, ਮੈਂ ਨਾ ਸਿੱਧੀ ਸਿੱਧਾ ਵਨ ਟੂ ਵਨ ਕਰਨ, ਮੈਂ ਇਕੱਲੀ ਇਕੱਲੀ ਗੱਲ ਦਾ ਜਵਾਬ ਰੱਖਾਂਗਾ। ਹਾਲਾਂਕਿ ਮੈਂ ਜੱਟਾਂ ਦਾ ਮੁੰਡਾ ਨਹੀਂ ਹੈਗਾ, ਪਰ ਮੇਰੇ ਕੋਲ ਸਾਰਾ ਬਾਇਓਡਾਟਾ ਇਹਨਾਂ ਦਾ। ਸਿੱਧਾ ਕਹਿਣ ਸਵਾਮੀਨਾਥਨ ਰਿਪੋਰਟ ਕਿਉਂ ਦੋ ਦਿਨ ਲਾਗੂ ਕਰ ਸਕਦੇ ਆ ਮੋਦੀ ਸਾਹਿਬ? ਮੋਦੀ ਸਾਹਿਬ ਦਾ ਆਪਣਾ ਬਿਆਨ ਸੀਗਾ ਪਿੱਛੇ ਜੇ ਅਮਿਤ ਸ਼ਾਹ ਨਾਲ, ਕਹਿੰਦੇ ਮੈਂ ਪੰਜਾਬ ਨਹੀਂ ਆਂਦਾ ਕਿਉਂਕਿ ਕਹਿੰਦੇ ਪੰਜਾਬ ਦੇ ਲੋਕ ਕਹਿੰਦੇ ਗੱਲ ਹੀ ਨਹੀਂ ਕਰਦੇ ਮੇਰੇ ਨਾਲ। ਗੱਲ ਵੀ ਸਹੀ ਹੈ, ਪਰ ਜੇ ਮੋਦੀ ਸਾਹਿਬ ਨੇ ਧਾਕੜ ਨੇ ਚਾਹਣ ਅੱਜ ਸਰਕਾਰ ਇਕੱਲੇ ਬਣਾ ਸਕਦਾ ਉਹ ਬੰਦਾ, ਇੰਨੀ ਪਾਵਰ ਹੈਗੀ ਉਹਦੇ ਕੋਲ। ਉਹਨਾਂ ਨੂੰ ਕੋਈ ਕਿਸਾਨਾਂ ਦੀਆਂ ਵੋਟਾਂ ਦੀ ਲੋੜ ਨਹੀਂ ਹੈਗੀ, ਪਰ ਉਹ ਕਹਿੰਦੇ ਮੈਂ ਕਰਾਂਗਾ ਸਾਰਾ ਕੁਝ। ਪਰ ਉਹੀ ਗੱਲ ਤੁਹਾਡੇ ਲਈ ਆ ਜਾਂਦੀ ਅੱਗੇ ਫਿਰ ਕਿ ਕਿਸਾਨ ਅੱਗੇ ਹੀ ਨਹੀਂ ਆਉਂਦੇ, ਜਿਨ੍ਹਾਂ ਨੇ ਅੱਗੇ ਆਣਾ ਉਹ ਪਿੱਛੇ ਲੁਕ ਲੁਕ ਕੇ ਡਰਮ ਮਜ਼ੇ ਲੈ ਰਹੇ ਨੇ, ਸਿੱਧਾ ਕਹਾਂਗਾ ਮੈਂ ਤਾਂ।
ਹਾਂ ਬਿਲਕੁਲ, ਦੇਖੋ ਲੋਕਾਂ ਦੀ ਨਾਰਾਜ਼ਗੀ ਜਿਹੜੀ ਪਹਿਲੇ ਧਰਨੇ 'ਚ ਹੋਈ ਸੀਗੀ, ਛੱਬੀ ਤਰੀਕ ਤੋਂ ਬਾਅਦ ਹੋਈ ਸੀਗੀ, ਉਹ ਇਹੀ ਨਾਰਾਜ਼ਗੀ ਸੀਗੀ ਵੀ ਕੁਛ ਕੁ ਜਥੇਬੰਦੀਆਂ ਸੀਗੀਆਂ, ਕੁਛ ਕੁ ਪ੍ਰਧਾਨ ਸੀਗੇ ਜਿਹੜੇ ਕਿਤੇ ਨਾ ਕਿਤੇ ਲੋਕਾਂ ਨੂੰ ਲੱਗਦੇ ਸੀਗੇ ਵੀ ਸਰਕਾਰ ਦੇ ਨਾਲ ਇਹਨਾਂ ਦੀ ਜਿਹੜੀ ਮਿਲੀ ਭੁਗਤ ਹੋ ਗਈ ਹੈ, ਕਿਉਂਕਿ ਮੀਟਿੰਗਾਂ ਦੇ ਦੌਰ 'ਚ ਪਤਾ ਲੱਗਣ ਲੱਗ ਜਾਂਦਾ ਸੀਗਾ ਵੀ ਕਿਆ ਹੋਇਆ ਕਿਆ ਹੋਇਆ। ਉਹ ਚੀਜ਼ ਕਿਤੇ ਨਾ ਕਿਤੇ ਨਿਕਲ ਕੇ ਬਾਹਰ ਆਈ, ਉਹ ਧਰਨਾ ਜਿਹੜਾ ਕਿਤੇ ਨਾ ਕਿਤੇ ਉੱਥੋਂ ਚੁੱਕਿਆ ਗਿਆ, ਸਰਕਾਰ ਦੇ ਨੱਕ ਦਾ ਵਾਲ ਬਣ ਚੁੱਕਿਆ, ਜੇ ਕਿਤੇ ਨਾ ਕਿਤੇ ਕੱਢਣਾ ਪਿਆ ਉਹਨਾਂ ਨੂੰ, ਚਾਹੇ ਕਿਸੇ ਤਰੀਕੇ ਵੀ ਕੱਢਿਆ। ਲੇਕਿਨ ਅਸਰ ਉਹਦੇ ਤੇ ਅਮਲ ਕਿਆ ਹੋਇਆ? ਅਮਲ ਅਗਰ ਜੇ ਹੋਇਆ ਹੁੰਦਾ ਤਾਂ ਇਹੀ ਇੱਕ ਸਾਲ ਦੁਬਾਰੇ ਜਿਹੜਾ ਧਰਨਾ ਤੂੰ ਲੱਗਿਆ ਕਿਤੇ ਨਾ ਕਿਤੇ ਇਹ ਨਾ ਲੱਗਦਾ ਜੀ।
ਸ਼ਰਮਾ ਜੀ, ਇੱਕ ਐਸਕੇਐਮ ਵਨ ਬਣ ਜਾਂਦਾ, ਐਸਕੇਐਮ ਟੂ ਬਣ ਜਾਂਦਾ, ਐਸਕੇਐਮ ਥ੍ਰੀ, ਹੁਣ ਤਾਂ ਹੱਦ ਹੀ ਹੋ ਗਈ ਐਸਕੇਐਮ ਫੋਰ। ਲੋਕ ਪਰੇਸ਼ਾਨ, ਧਰਨੇ ਤੋਂ ਬਾਅਦ ਫਿਰ ਧਰਨਾ।
ਬਿਲਕੁਲ, ਐਸਕੇਐਮ ਭਾਰਤ ਜਿਨ੍ਹਾਂ ਨੇ ਪੰਧੇਰ ਸਾਹਿਬ ਨੇ ਕਹਿੰਦੇ ਸਾਡਾ ਐਸਕੇਐਮ ਭਾਰਤ ਹੈ, ਉਗਰਾਹਾਂ ਸਾਹਿਬ ਕਹਿੰਦੇ ਸਾਡਾ ਐਸਕੇਐਮ ਟੂ ਹੈ ਜੀ, ਲੱਖੋਵਾਲ ਸਾਹਿਬ ਕਹਿੰਦੇ ਸਾਡਾ ਐਸਕੇਐਮ ਥ੍ਰੀ ਹੈ ਜੀ।
ਜੀ ਜੀ ਜੀ
ਦੇਖੋ ਵਨ ਟੂ ਥ੍ਰੀ ਤੁਸੀਂ ਭਾਰਤ ਦੇ ਚੱਕਰਾਂ 'ਚ ਪੈ ਗਏ, ਤੁਸੀਂ ਇਹ ਨਹੀਂ ਸੋਚ ਰਹੇ ਵੀ ਅਸੀਂ ਇੱਕ ਮੰਚ ਤੇ ਇਕੱਠੇ ਹੋਏ, ਕਿਸ ਮਸਲੇ ਤੇ ਇਕੱਠੇ ਹੋਏ ਆ ਜੀ।
ਜੀ ਸਹੀ ਗੱਲ ਹੈ। ਤੇ ਸ਼ਰਮਾ ਜੀ, ਤੁਹਾਨੂੰ ਲੱਗਦਾ ਹੈ ਵੀ ਐਦਾਂ ਐਦਾਂ ਜਿਹੜੀ ਕੇਂਦਰ ਸਰਕਾਰ ਹੈ ਮੰਨ ਜਾਏਗੀ? ਸਹੀ ਦੱਸਿਓ, ਲਾਸਟ ਸਵਾਲ ਹੈ ਕਿ ਜਿਹੜਾ ਪੰਧੇਰ ਸਾਹਿਬ ਨੇ ਬਿਆਨ ਦਿੱਤਾ ਹੈ ਕਿ ਇਹ ਅੰਦੋਲਨ ਸਹੀ ਚੱਲੇਗਾ, ਇਹ ਆਪਣੀ ਲੀਹ ਤੋਂ ਥੱਲੇ ਆ ਗਿਆ ਟਰੈਕ ਤੋਂ?
ਦੇਖੋ ਸੋਢੀ ਸਾਹਿਬ, ਸਰਕਾਰ ਜਿਹੜੀਆਂ ਕਮਜ਼ੋਰੀਆਂ ਜਥੇਬੰਦੀਆਂ ਵੱਲੋਂ ਹੋ ਰਹੀਆਂ, ਉਹ ਕਮਜ਼ੋਰੀਆਂ ਸਰਕਾਰ ਦੇ ਕੋਲ ਪਹੁੰਚੀਆਂ ਹੋਈਆਂ, ਸਰਕਾਰ ਜਾਣਦੀ ਉਹਨਾਂ ਚੀਜ਼ਾਂ ਨੂੰ। ਮੈਂ ਬਹੁਤ ਵਾਰ ਗੱਲ ਕੀਤੀ ਹੈ ਵੀ ਸਰਕਾਰ ਨੂੰ ਰੋਟੀ ਪਕਾਉਣ ਦੀ ਜ਼ਰੂਰਤ ਨਹੀਂ ਪੈਂਦੀ, ਸਿਰਫ ਖਾ ਰਹੀ ਆ, ਕਿਉਂਕਿ ਪਕਾ ਤਾਂ ਜਥੇਬੰਦੀਆਂ ਰਹੀਆਂ ਜੀ।
ਜੀ।
ਉਹਨਾਂ ਚੀਜ਼ਾਂ ਦੀ ਹੀ ਜਿਹੜਾ ਨੁਕਸਾਨ ਹੋ ਰਿਹਾ, ਕਿਹਨਾਂ ਦਾ ਨੁਕਸਾਨ ਹੋ ਰਿਹਾ? ਜਿਹੜੇ ਸਹੀ ਤਰੀਕੇ ਨਾਲ ਸਪੋਰਟ ਕਰਦੇ ਆ ਜਾਂ ਜਿਹੜੇ ਧਰਨਿਆਂ ਤੇ ਬੈਠੇ ਆ, ਆਪਣੇ ਬਾਲ ਪਰਿਵਾਰ ਛੱਡੀ ਬੈਠੇ ਆ, ਆਪਣੇ ਕੰਮਕਾਰ ਛੱਡੀ ਬੈਠੇ ਆ, ਨੁਕਸਾਨ ਉਹ ਲੋਕਾਂ ਦਾ ਹੋ ਰਿਹਾ। ਇਹਨਾਂ ਲੋਕਾਂ ਦਾ ਨੁਕਸਾਨ ਨਹੀਂ ਹੋ ਰਿਹਾ ਜਿਹੜੇ ਕਿਤੇ ਨਾ ਕਿਤੇ ਧਰਨੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਦੇਖੋ, ਤੁਸੀਂ ਕਿਹਾ ਨਾ ਵੀ ਇਹਨਾਂ ਨੂੰ ਮੈਂ ਬਹੁਤ ਕਹਿਣਾ, ਤੁਸੀਂ ਬਹੁਤ ਕਹਿੰਦੇ ਆ ਜਾਂ ਪਿੱਛੇ ਨਹੀਂ ਹੁੰਦੇ, ਇਹ ਤੁਹਾਡੇ ਮੇਰੇ ਕਹਿਣ ਨਾਲ ਪਿੱਛੇ ਨਹੀਂ ਜੀ ਹੋਣਾ।
ਜੀ
ਇਹ ਤਾਂ ਜਿਹੜੇ ਜਥੇਬੰਦੀਆਂ ਜਾਂ ਜਿਹੜੇ ਲੋਕ ਉਹ ਚੀਜ਼ ਨੂੰ ਲੀਡ ਕਰਦੇ ਆ, ਉਹਨਾਂ ਵੱਲੋਂ ਸਪੈਸ਼ਲ ਉਹਨਾਂ ਨੂੰ ਕਿਤੇ ਨਾ ਕਿਤੇ ਆਊਟ ਕਰਨਾ ਪਊਗਾ ਵੀ ਤੁਸੀਂ ਅਗਰ ਆਪਣੇ ਪ੍ਰੋਗਰਾਮ ਬਣਾਉਣਾ, ਤੁਸੀਂ ਸਰਕਾਰ ਨਾਲ ਸਿੱਧੀ ਗੱਲ ਕਰੋ, ਨਹੀਂ ਤੁਸੀਂ ਬਾਈ ਸਾਈਡ ਤੇ ਹੋ ਜਾਓ। ਤੁਸੀਂ ਅਗਰ ਸਾਡੇ ਨਾਲ ਰਹਿਣਾ ਤਾਂ ਇਕਜੁੱਟ ਹੋ ਕੇ ਚੱਲਣਾ, ਤਾਂ ਫਿਰ ਜਿਹੜਾ ਬੰਦਾ ਇੱਕ ਆਵਾਜ਼ ਦਊਗਾ ਤਾਂ ਸਾਰੀ ਆਵਾਜ਼ ਉਹੀ ਹੋਊਗੀ। ਇਹ ਨਹੀਂ ਹੈਗਾ ਵੀ ਪੰਧੇਰ ਸਾਹਿਬ ਦੀ ਆਵਾਜ਼ ਹੋਰ ਹੈ, ਚੜੂਨੀ ਸਾਹਿਬ ਦੀ ਹੋਰ ਹੈ, ਟਿਕੈਤ ਸਾਹਿਬ ਦੀ ਹੋਰ ਹੈ, ਲੱਖ ਲੱਖੋਵਾਲ ਸਾਹਿਬ ਦੀ ਹੋਰ ਹੈ, ਇਹ ਚੀਜ਼ਾਂ ਨਹੀਂ ਜੀ। ਅਗਰ ਤੁਸੀਂ ਇੱਕ ਮੰਚ ਤੇ ਇਕੱਠੇ ਹੋਣਾ ਤਾਂ ਤੁਹਾਨੂੰ ਇੱਕ ਬਣਨਾ ਵੀ ਪਊਗਾ ਜੀ।
ਚਲੋ ਸੰਜੀਵ ਸ਼ਰਮਾ ਜੀ, ਤੁਸੀਂ ਆਪਣਾ ਕੀਮਤੀ ਸਮੇਂ ਸਾਨੂੰ ਦਿੱਤਾ, ਆਪਣੇ ਵਿਚਾਰ ਸਾਂਝੇ ਕੀਤੇ ਦਰਸ਼ਕਾਂ ਨਾਲ ਤੇ ਮੇਰੇ ਨਾਲ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਸੀਨੀਅਰ ਪੱਤਰਕਾਰ ਚੈਨਲ ਸੰਜੀਵ ਸ਼ਰਮਾ ਜੀ। ਜਿਹੜਾ ਅੱਜ ਦਾ ਮੁੱਦਾ ਸੀ ਕਿ ਜਿਹੜਾ ਸਵਰਨ ਸਿੰਘ ਪੰਧੇਰ ਹੈ, ਉਹਨਾਂ ਦਾ ਬਹੁਤ ਇੱਕ ਵੱਡਾ ਬਿਆਨ ਆ ਗਿਆ ਹੈ, ਉਹ ਵੀ ਪੰਜਾਬ ਸਰਕਾਰ ਦੇ ਕਹੀਏ ਤਾਂ ਬੋਲਿਆ, ਪੰਜਾਬ ਸਰਕਾਰ ਨੂੰ ਉਹਨਾਂ ਨੇ ਇੱਕ ਤਰ੍ਹਾਂ ਸਲਾਹ ਦੇਤੀ ਹੈ। ਸਲਾਹ ਵੀ ਇੱਦਾਂ ਦਿੱਤੀ ਹੈ ਕਿ ਜਿਵੇਂ ਉਹ ਖੁਦ ਸੀਐਮ ਹੁੰਦੇ ਨੇ। ਹਾਲਾਂਕਿ ਪੰਜਾਬ ਸਰਕਾਰ, ਸੀਐਮ ਭਗਵੰਤ ਮਾਨ, ਸਾਡੇ ਖੇਤੀਬਾੜੀ ਮੰਤਰੀ ਸਾਰੇ ਖੜੇ ਨੇ ਕਿਸਾਨਾਂ ਨਾਲ। ਇੱਕ ਗੱਲ ਕਰਨ ਦਾ ਤਰੀਕਾ, ਪੁੱਛਣਾ ਕੁਛ ਹੁੰਦਾ ਹੈ, ਕਹਿਣਾ ਥੋੜ੍ਹਾ ਜਿਹਾ ਐਪਲੀਕੇਸ਼ਨ ਦੇਣੀ ਕੁਛ ਹੋਰ ਹੁੰਦੀ ਹੈ। ਪਰ ਅੱਜ ਜਿਹੜੇ ਅੱਜ ਪੰਧੇਰ ਸਾਹਿਬ ਨੇ ਥੋੜ੍ਹਾ ਜਿਹਾ ਬਿਆਨਬਾਜ਼ੀ ਕੀਤੀ ਹੈ, ਸਰਕਾਰ ਨੂੰ ਤਿੰਨ ਚਾਰ ਜਗ੍ਹਾ ਤੇ ਟਟੋਲਣ ਦੀ ਕੋਸ਼ਿਸ਼ ਕੀਤੀ ਹੈ। ਹਜੇ ਉਹਦੇ ਬਾਰੇ ਭਗਵੰਤ ਮਾਨ ਸਾਹਿਬ ਨੇ ਤਾਂ ਵੀਡੀਓ ਦੇਖਿਆ ਨਹੀਂ, ਸਰਕਾਰ ਦੀ ਪ੍ਰਤੀਕਿਰਿਆ ਕੋਈ ਆਈ ਨਹੀਂ, ਪਰ ਜੋ ਅੱਜ ਕੁਝ ਹੋਇਆ ਤਾਂ ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਸਵਰਨ ਸਿੰਘ ਪੰਧੇਰ ਇਸ ਅੰਦੋਲਨ ਤੋਂ ਅਲੱਗ ਹੋ ਚੁੱਕੇ ਨੇ, ਕਿਉਂਕਿ ਨਾਲ ਤੁਹਾਨੂੰ ਦੱਸ ਦਈਏ ਕਿ ਰਾਜੇਵਾਲ ਜਾਂ ਸਾਹਿਬ ਦਾ ਵੀ ਬਿਆਨ ਆ ਚੁੱਕਿਆ ਹੈ, ਉਹ ਵੀ ਅਲੱਗ ਨੇ, ਕਿਉਂਕਿ ਇਹਨਾਂ ਨੇ ਹੁਣ ਬਣਾ ਲਏ ਨੇ ਸੰਯੁਕਤ ਕਿਸਾਨ ਮੋਰਚਾ ਇੱਕ, ਸੰਯੁਕਤ ਕਿਸਾਨ ਮੋਰਚਾ ਦੋ ਤੇ ਕਿਸਾਨੀ ਮੋਰਚਾ ਤਿੰਨ। ਤਾਂ ਦੋਸਤੋ, ਜਿਹੜਾ ਇੰਨੇ ਸਾਲਾਂ ਤੋਂ ਧਰਨਾ ਲੱਗਿਆ ਆ ਰਿਹਾ ਹੈ, ਡੱਲੇਵਾਲ ਸਾਹਿਬ ਜਿਨ੍ਹਾਂ ਦੀ ਹਾਲਤ ਹੁਣ ਠੀਕ ਹੈ, ਉਹ ਮਰਨ ਵਰਤੇ ਬੈਠੇ ਨੇ। ਹੁਣ ਜਿਹੜੀ ਅਗਲੀ ਮੀਟਿੰਗ ਹੋਣੀ ਹੈ ਉਹ ਸ਼ਿਵਰਾਤਰੀ ਤੋਂ ਬਾਅਦ ਹੋਣੀ ਹੈ। ਤਾਂ ਜੇਕਰ ਇਹੀ ਹਾਲ ਚੱਲਦਾ ਰਿਹਾ ਤਾਂ ਦੋਸਤੋ ਫਿਰ ਇਹ ਧਰਨਾ ਇਦਾਂ ਹੀ ਚੱਲਦਾ ਰਹੇਗਾ, ਧਰਨੇ ਦੇ ਧਰਨਾ, ਲੋਕ ਹੁੰਦੇ ਰਹਿਣਗੇ ਪਰੇਸ਼ਾਨ। ਅਸੀਂ ਵੀ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਪਰੇਸ਼ਾਨੀ ਹੋਵੇ। ਤੇ ਜੇਕਰ ਤੁਸੀਂ ਚਾਹੁੰਦੇ ਹੋ ਵੀ ਇਹ ਜਿਹੜੇ ਕਿਸਾਨ ਨੇਤਾ ਟੁੱਟ ਰਹੇ ਨੇ, ਇਹਨਾਂ ਨੂੰ ਵੱਧ ਤੋਂ ਵੱਧ ਕਮੈਂਟ ਕਰੋ, ਇਹਨਾਂ ਨੂੰ ਦਿਖਾਓ ਕਿ ਏਕਤਾ ਕਿੱਦਾਂ ਹੋਏਗੀ, ਕਿਉਂਕਿ ਤੁਹਾਡੇ ਕਮੈਂਟ ਪੜ੍ਹਨਾ ਸ਼ਾਇਦ ਇਹ ਜਾਗ ਜਾਣ। ਸੋ ਦੋਸਤੋ, ਇਹ ਸੀ ਸਾਡਾ ਅੱਜ ਦਾ ਲਾਈਵ ਪ੍ਰੋਗਰਾਮ ਸ਼ਾਮ ਦਾ। ਤੁਹਾਡੇ ਨਾਲ ਜੁੜਾਂਗਾ ਜਲਦੀ ਹੀ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਉਦ ਤੱਕ ਤੁਸੀਂ ਦੇਖਦੇ ਰਹੋ aone punjabi tv ਤੇ।